ਫਸਲ ਦੇ ਤਾਂ ਪੈਸੇ ਦੀਦੀ ਤੁਹਾਡੇ ਤੋਂ ਪੂਰੇ ਨਹੀਂ ਕਰੇ ਜਾਂਦੇ, ਕਦੇ ਦਿੰਦੇ ਹੋ ਕਦੇ ਨਹੀਂ ਦਿੰਦੇ। ਫਿਰ ਤੁਸੀਂ ਆਪ ਗਣਾਉਣ ਲੱਗ ਜਾਂਦੇ ਹੋ ਵੀ ਕਦੇ ਆਹ ਖਰਚਾ ਹੋ ਗਿਆ, ਕਦੇ ਆਹ ਖਰਚਾ ਹੋ ਗਿਆ। ਤੁਸੀਂ ਸਾਡੇ ਕਿੱਥੋਂ ਦੇ ਦੋਗੇ?
ਪੁੱਤ, ਮੈਂ ਕਿਸੇ ਨਾਲ ਕਾਂਣੀ ਵੰਡ ਨਹੀਂ ਪਾਈ, ਇਹ ਤਾਂ ਆਪੋ ਆਪਣੀ ਕਿਸਮਤ ਹੈ। ਵੱਡਾ ਪੜਿਆ ਨਹੀਂ, ਛੋਟਾ ਪੜ ਗਿਆ। ਕੀ ਪਤਾ ਤੇਰੀ ਧੀ ਕਿੰਨੇ ਕੁ ਤੇਜ਼ ਕਰਮ ਲਿਖਿਆ ਕੇ ਲਿਆਈ ਹੈਗੀ। ਬੂ ਮੈਂ ਮਰ ਜਾ, ਮੈਂ ਤਾਂ ਬਾਗਲ 'ਚ ਗੇੜਾ ਮਾਰਨ ਗਈ ਸੀ, ਮੈਂ ਕਿਹਾ ਲੈ ਕੋਈ ਸਬਜ਼ੀ ਸੂਬਜੀ ਦੇਖ ਲਿਆਉਂ। ਉੱਥੇ ਤਾਂ ਗੋਡੇ ਗੋਡੇ ਕੱਖ ਹੋ ਰਿਹਾਗਾ, ਉਹ 'ਚ ਤਾਂ ਨਾ ਕੱਖ ਕੰਡਾ ਕੱਢਣ ਵਾਲਾ ਹੋਇਆ ਪਿਆਗਾ, ਫੇਰ ਕਿਤੇ ਜਾ ਕੇ ਸਬਜ਼ੀ ਲੱਗਣ ਲੱਗੂਗੀ। ਇਹ ਉਰਾਂ ਹੋ ਗਏ ਪਰਾਂ ਹੋ ਗਏ, ਜਵਾਕ ਜੇ ਗੱਲ ਹੀ ਨਹੀਂ ਸੁਣਦੇ ਕਿਸੇ ਦੀ।
ਮੰਮੀ, ਮੈਂ ਤੁਹਾਨੂੰ ਅੰਦਰ ਦੇਖੀ ਜਾਂਦੀ ਹਾਂ, ਤੁਸੀਂ ਕੀ ਕਾ ਕਾ ਕਰੀ ਜਾਂਦੇ ਹੋਗੇ?
ਨਹੀਂ ਪੁੱਛਣਾ ਧੀਏ, ਮੈਂ ਤਾਂ ਬਾਗਲ 'ਚ ਗਈ ਸੀਗੀ ਸਬਜ਼ੀ ਦੇਖਣ, ਮਹਾ ਲੈ ਕੋਈ ਸ਼ਾਮ ਨੂੰ ਸਬਜ਼ੀ ਦੇਖ ਲਿਆਵਾਂ। ਉੱਥੇ ਤਾਂ ਗੋਡੇ ਗੋਡੇ ਕੱਖ ਹੋ ਰਿਹਾਗਾ। Gogi ਨੂੰ ਕਹਿਣ ਵਾਲਾ ਹੈਗਾ ਵੀ ਭਾਈ ਕੱਖ ਕੱਢ, ਫੇਰ ਸਬਜ਼ੀ ਲੱਗਣ ਲੱਗੂਗੀ। ਸਬਜ਼ੀ ਪਤਾ ਕਿੰਨੀ ਮਹਿੰਗੀ ਹੈ? ਉਹ ਤਾਂ ਜਮੀ ਨਹੀਂ ਧਿਆਨ ਦਿੰਦੇ ਕਿਸੇ ਚੀਜ਼ ਵੱਲ ਵੀ। ਲਿਆਉਣੀ ਬਹੁਤ ਔਖੀ ਹੈਗੀ। 80 ਰੁਪਏ ਕਿਲੋ ਤਾਂ ਕੱਦੂ ਹੋ ਰਹੇ ਨੇਗੇ, 60 ਰੁਪਏ ਤੋਰੀਆਂ ਹੋ ਰਹੀਆਂ ਨੇ। ਬੇਲਾਂ ਤਾਂ ਬਥੇਰੀਆਂ ਹੋਈਆਂ ਪਈਆਂ ਨੇ, ਕੱਖਾਂ ਨੇ ਦੱਬ ਰੱਖੀਆਂ ਨੇਗੀਆਂ।
ਚੱਲ ਕੋਈ ਨਾ, ਤੁਸੀਂ ਇਹ ਗੱਲ ਤਾਂ ਛੱਡੋ, ਅੰਦਰ ਚੱਲੋ ਮੇਰੇ ਨਾਲ, ਮੈਨੂੰ ਪੈਸੇ ਦਿਓ ਤੇ ਉਹਦੀ ਨਾ ਕੁੜੀ ਦੀ ਫੀਸ ਭਰਨੀ ਹੈ। ਜੇ ਪਹਿਲਾਂ 6 ਮਹੀਨਿਆਂ ਦੀ ਫੀਸ ਭਰੀ ਹੁੰਦੀ, ਕਾਹਨੂੰ ਉਹਦਾ ਨਾਂ ਕੱਟਦੇ, ਚੰਗੀ ਭਲੀ ਪੜ੍ਹਦੀ ਸੀਗੀ।
ਧੀਏ, ਮੇਰੇ ਕੋਲੇ ਕਿੱਥੇ ਨੇ ਪੈਸੇ? ਤੁਹਾਡੇ ਬੰਦੇ ਕਮਾਉਂਦੇ ਹੈਗੇ, ਆਪਦੇ ਕੋਲ ਹੀ ਰੱਖਦੇ ਆ, ਮੇਰੇ ਕਿਹੜਾ ਹੱਥ ਤੇ ਕੋਈ ਪੈਸਾ ਧਰਦੇ ਨੇਗੇ। ਮੈਂ ਤੈਨੂੰ ਕਿੱਥੋਂ ਦੇ ਦਿਆਂ ਪੈਸੇ? ਬਾਕੀ ਗੱਲ ਰਹੀ ਮੇਰੀ ਪੈਨਸਲ ਦੀ, ਜਿਹੜੀ ਮੇਰੀ ਪੈਨਸਲ ਆਉਂਦੀ ਹੈਗੀ ਉਹ ਮੇਰੀ ਦਵਾਈ ਬੂਟੀ ਤੇ ਲੱਗਦੀ ਹੈਗੀ। ਤੈਨੂੰ ਪਤਾ ਹੀ ਹੈ ਬੁਢੇਪਾ ਦਵਾਈ ਬੂਟੀ ਤੋਂ ਬਿਨਾਂ ਤੁਰਦਾ ਹੀ ਨਹੀਂਗਾ।
ਫਿਰ ਮੰਮੀ, ਮੇਰੇ ਕੋਲ ਤਾਂ ਆਪ ਨਹੀਂ ਹੈਗੇ। ਜਿਹੜੇ ਖੇਤੀਬਾੜੀ ਦੇ ਪੈਸੇ ਹੁੰਦੇ, ਇਹ ਦੋਨੇ ਭਰਾ ਵੰਡ ਲੈਂਦੇ ਨੇਗੇ, ਤੇ ਨਾ ਮੇਰੇ ਪੇਕਿਆਂ ਤੋਂ ਕੋਈ ਪੈਸਾ ਆਉਂਦਾਗਾ ਵੀ ਮੈਂ ਉਹ ਵਰਤ ਲਾਂ। ਤੇ ਹੁਣ ਜਿਹੜੇ ਪੈਸੇ ਹੁੰਦੇ ਨੇ ਉਹ ਸਾਰੇ ਐਂ ਖਰਚ ਹੋ ਜਾਂਦੇ। ਹੁਣ ਮੇਰੇ ਥੋੜੇ ਜਿਹੇ ਘਟਦੇ, ਫਿਰ ਹੁਣ ਉਹ ਤੁਸੀਂ ਪੂਰੇ ਕਰੋਗੇ। ਨਾਲੇ ਮੰਮੀ, ਇਹ ਕਿਹੜਾ ਕੋਈ ਨੌਕਰੀ ਕਰਦੇ ਨੇਗੇ, ਇਹ ਤਾਂ ਖੇਤੀਬਾੜੀ ਕਰਦੇ ਨੇ। ਅੰਮ੍ਰਿਤ ਦੀ ਤਾਂ ਸਰਕਾਰੀ ਨੌਕਰੀ ਹੈ।
ਪੁੱਤ, ਮੇਰੇ ਲਵੇ ਕਿੱਥੇ ਨੇ ਪੈਸੇ? ਜੇ ਮੇਰੇ ਲਵੇ ਹੁੰਦੇ ਮੈਂ ਇੱਥੋਂ ਲੁਕੋ ਕੇ ਰੱਖਦੀ। ਐਂ ਕਰ, ਤੂੰ ਸੁਮਨ ਤੋਂ ਪੁੱਛ ਲੈ, ਜਦੋਂ ਤੁਹਾਡੇ ਲਵੇ ਹੱਥ 'ਚ ਪੈਸੇ ਆ ਗਏ ਤਾਂ ਸੁਮਨ ਨੂੰ ਦੇ ਦਿਓ, ਉਹ ਤੋਂ ਲੈ ਲੈ।
ਹੱਦ ਕਰਦੇ ਹੋ ਮੰਮੀ ਤੁਸੀਂ। ਹੁਣ ਸਾਂਝੇ ਘਰ 'ਚ ਮੈਂ ਪੈਸੇ ਧਾਰੇ ਮੰਗਾ? ਨਾਲੇ ਉਹਦੇ ਜਵਾਕ ਤਾਂ ਕਨਵੈਂਟ 'ਚ ਪੜ੍ਹਦੇ ਨੇ, ਤੇ ਮੇਰੀ ਕੁੜੀ ਪੜ੍ਹਨ ਲਾਈ ਸੀ, ਉਹਦੀ ਫੀਸ ਨਹੀਂ ਭਰੀ ਹੈਗੀ, ਤੇ ਹੁਣ ਮੈਂ ਕਿਤੇ ਤਾਂ ਉਹ ਪੜ੍ਹਾਉਣੀ ਹੋਈ ਹੈਗੀ। ਤੇ ਨਾਲੇ ਹੁਣ ਸਾਂਝੇ ਘਰ 'ਚ ਫਿਰ ਉਹ ਪੈਸੇ ਧਾਰੇ ਮੰਗਿਆ ਕਰੂੰਗੀ? ਅਸੀਂ ਕੀ ਘਰੇ ਕੰਮ ਨਹੀਂ ਕਰਦੇ ਹੈਗੇ? ਸਾਡੀ ਕਮਾਈ ਤਾਂ ਫਿਰ ਹੈ ਹੀ ਨਹੀਂ ਕਿਸੇ ਆਤੋ ਗੋਤੋਂ 'ਚ।
ਮੇਰੀ ਗੱਲ ਸੁਣ ਪੁੱਤ, ਪੈਸੇ ਮੰਗ ਲੈ, ਪੈਸੇ ਮੰਗ ਤੇ ਤੂੰ ਕੋਈ ਘਾਟਦੀ ਨਹੀਂ ਹੈਗੀ, ਠੀਕ ਹੈ? ਬਾਕੀ ਪੁੱਤ ਤੇਰੀ ਮਰਜ਼ੀ ਹੈ।
ਚੱਲ ਮੰਨਦੇ ਆ ਬੇਬੇ, ਅਸੀਂ ਪੈਸੇ ਵੰਡ ਲੈਂਦੇ ਆ, ਪਰ ਜੇ ਅੰਮ੍ਰਿਤ ਸਰਕਾਰੀ ਨੌਕਰੀ ਕਰਦਾ, ਉਹ ਵੀ ਤਾਂ ਇਹਨਾਂ ਦੇ ਸਿਰ ਤੋਂ ਹੀ ਕਰਦਾ ਹੈ। ਜੇ ਇਹ ਖੇਤੀਬਾੜੀ ਇਹਨਾਂ ਨੇ ਸਾਂਭੀ ਤਾਂ ਉਹ ਪੜਿਆ, ਤਾਂ ਉਹਨੇ ਨੌਕਰੀ ਤੇ ਲੱਗਿਆ ਉਹ। ਨਾਲੇ ਅੰਮ੍ਰਿਤ ਕਿਹੜਾ ਖੇਤੀ ਕਰਦਾਗਾ, ਫੇਰ ਵੀ ਖੇਤੀ ਦੇ ਅੱਧੇ ਪੈਸੇ ਵੰਡ ਦਿਆਂਗੇ। ਉਹ ਵੀ ਤਾਂ ਆਪਦੀ ਨੌਕਰੀ ਦੇ ਪੈਸੇ ਅੱਧੇ ਘਰੇ ਵੰਡ ਹੀ ਸਕਦਾ, ਸੌਦਾ ਪੱਤਾ ਹੀ ਲਿਆਇਆ ਕਰੇ। ਸਾਰੀ ਕਬੀਲਦਾਰੀ ਦਾ ਭਾਰ ਤਾਂ ਇਹਨਾਂ ਦੇ ਸਿਰ ਤੇ ਆ, ਤਾਈਓ ਸਾਡੀ ਜਵਾਕੜੀ ਰੁਲਦੀ ਫਿਰਦੀ ਆ, ਸਾਡੇ ਕੋਲ ਤਾਂ ਕੁਝ ਬਚਦਾ ਹੀ ਨਹੀਂ।
ਚੱਲ ਕੋਈ ਨਾ ਪੁੱਤ, ਤੂੰ ਇੱਕ ਵਾਰੀ ਪੁੱਛ ਕੇ ਤਾਂ ਦੇਖ, ਪੁੱਛਣ 'ਚ ਕੀ ਹਰਜ ਹੈ? ਪਤਾ ਲੱਗ ਜੂ ਵੀ ਕੀ ਕਹਿੰਦੀ ਹੈਗੀ।
ਚੱਲ ਕੋਈ ਨਾ, ਦੇਖ ਲੈਣੀ ਆ ਪੁੱਛ ਕੇ, ਬਾਕੀ ਦੇਣੇ ਨਾ ਦੇਣੇ ਅਗਲੀ ਦੀ ਮਰਜ਼ੀ ਆ।
ਪੁੱਤ, ਉਹਦੇ ਤਾਂ ਮਾਪੇ ਪੇਕੇ ਵੀ ਤਾਕੜੇ ਨੇ, ਅੱਧ ਦਾ ਠੇਕਾ ਲੈਂਦੀ ਹੈ, ਜ਼ਮੀਨ ਜਾਇਦਾਦ ਵੀ ਵਾਹਵਾ, ਪੈਸਾ ਟਕਾ ਤਾਂ ਉਹਦੇ ਲਵੇ ਹੈਗਾ ਗਾ। ਜੇ ਤੂੰ ਨਹੀਂ ਪੁੱਛਣਾ, ਮੈਂ ਪੁੱਛ ਕੇ ਲੈ ਲੈਂਦੀ ਆ ਪੈਸੇ ਤੈਨੂੰ।
ਚੱਲ ਕੋਈ ਨਾ ਮੰਮੀ, ਮੈਂ ਆਪ ਹੀ ਪੁੱਛ ਲੈਣੀ ਆ।
ਹਾਂ, ਪੁੱਛ ਲੈ ਧੀਏ, ਵਗ ਜਾ ਅੰਦਰ, ਕਮਰੇ 'ਚ ਬੈਠੀ ਹੋਊਗੀ।
ਚੱਲ ਮੰਮੀ, ਦੇਖ ਲੈਣੀ ਆ ਪੁੱਛ ਕੇ। ਊਂ ਕਿਹੜਾ ਉਹ ਮੈਨੂੰ ਸਿੱਧੇ ਮੂੰਹ ਬੁਲਾਉਂਦੀ ਆ, ਚੰਗਾ ਜਿਹਾ ਨਹੀਂ ਸਮਝਦੀ। ਐ ਸੋਚਦੀ ਆ ਵੀ ਇਹਦੇ ਕਿਹੜਾ ਕੋਈ ਅੱਗਾ ਪਿੱਛਾ ਹੈ, ਵੀ ਸਾਰਾ ਦਿਨ ਕੰਮ 'ਚ ਬੌਂਦਲੀ ਰਹਿੰਦੀ ਆ, ਅੱਗੋਂ ਇਹ ਵੀ ਨਹੀਂ ਸੁਣਦੇ ਮੇਰੀ।
ਐਵੇਂ ਨਾ ਸੋਚਿਆ ਕਰ gagan, ਭੈਣਾਂ ਭੈਣਾਂ ਬਣ ਕੇ ਰਿਹਾ ਕਰੋ। ਇੱਕ ਦਾ ਮੂੰਹ ਉਧਰ ਹੁੰਦਾ, ਇੱਕ ਦਾ ਮੂੰਹ ਉਧਰ ਹੁੰਦਾ ਹੈਗਾ। ਏਕਤਾ ਰੱਖਿਆ ਕਰੋ ਆਪਸ 'ਚ। ਘਰ ਚਲਾਉਣ ਖਾਤਰ ਨਾ ਥਵਾਕ ਦੀ ਲੋੜ ਹੈਗੀ।
ਚੱਲ ਠੀਕ ਹੈ, ਦੇਖ ਲੈਣੀ ਆ ਪੁੱਛ ਕੇ ਕੀ ਕਹਿੰਦੀ ਆ।
ਜਾਂ ਪੁੱਛ ਲੈ ਧੀਏ, ਜਾਂ ਤਾਂ ਕਮਰੇ 'ਚ ਹੋਊ ਜਾਂ ਮਾਂਗਰ ਕੱਪੜੇ ਕੁੱਪੜੇ ਪਾਉਂਦੀ ਹੋਊਗੀ ਸੁੱਕਣੇ, ਦੇਖ ਲੈ ਕਿੱਥੇ ਹੈਗੀ।
ਕੀ ਕਰੀ ਜਾਂਦੀ ਆ ਸੋਮਣ? ਮੈਂ ਤੈਨੂੰ ਅੰਦਰ ਦੇਖ ਕੇ ਆਈ ਆ, ਤੂੰ ਇੱਥੇ ਬੈਠੀ ਆ।
ਕੁਛ ਨਹੀਂ ਦੀਦੀ, ਕਰਨਾ ਤਾਂ ਕੀ ਹੈ ਮੈਂ, ਇਹ ਤਾਂ ਮੈਂ ਨੇਲ ਪੇਂਟ ਲਾਈ ਜਾਂਦੀ ਸੀਗੀ, ਕੱਲ ਲੈ ਕੇ ਆਈ ਹੈਗੀ 500 ਦੀ।
ਆਹ ਏਡੀ ਕੁ 500 ਦੀ?
ਹੋਰ ਦੀਦੀ, ਇਹ ਤੋਂ ਵੀ ਮਹਿੰਗੀਆਂ ਮਹਿੰਗੀਆਂ ਪਈਆਂ ਨੇਗੀਆਂ।
ਲੈ, ਇਹ ਤੇ 500 ਰੁਪਿਆ ਲਾਤਾ। ਕੋਈ ਨਹੀਂ ਭਾਈ, ਅਸੀਂ ਤਾਂ ਕਦੇ ਇੰਨੀ ਮਹਿੰਗੀ ਲੈਤੀ, ਅਸੀਂ ਤਾਂ 20 ਰੁਪਈਆਂ ਵਾਲੀ ਲੈ ਕੇ ਲਾ ਲੈਂਦੇ ਸੀਗੇ।
ਹਾਲੇ ਤਾਂ ਦੀਦੀ ਤੁਹਾਨੂੰ ਮੈਂ ਤਾਂ ਬ੍ਰਾਂਡ ਨਹੀਂ ਦੱਸਿਆ ਹੈਗਾ, ਤੁਸੀਂ ਤਾਂ ਰੇਟ ਦੇਖ ਕੇ ਐਂ ਕਰਨ ਲੱਗ ਗਏ ਵੀ ਇੰਨੀ ਮਹਿੰਗੀ। ਤੁਸੀਂ ਤਾਂ ਘਰੇ ਰਹਿਣ ਵਾਲੇ ਹੋ, ਤੁਸੀਂ ਕਿੱਥੇ ਇੰਨੀਆਂ ਮਹਿੰਗੀਆਂ ਨੇਲ ਪੇਂਟਾਂ ਲਾਉਣ ਵਾਲੇ ਹੋ? ਤੁਸੀਂ ਤਾਂ 150 ਵਾਲੀ ਲਾਉਂਦੇ ਹੋਗੇ। ਨਾਲੇ ਦੀਦੀ ਤੁਸੀਂ ਇੰਨੀ ਮਹਿੰਗੀਆਂ ਨੇਲ ਪੇਂਟਾਂ ਲਾ ਕੇ ਕੀ ਕਰਨਾ ਹੈ? ਤੁਸੀਂ ਤਾਂ ਘਰੇ ਗੋਹਾ ਕੂੜਾ ਹੀ ਕਰਨਾ ਹੁੰਦਾ।
ਚੱਲ ਭਾਈ, ਤੇਰਾ ਤਾਂ ਵਧੀਆ ਹੈ, ਤੂੰ ਤਾਂ 5-500 ਵਾਲੀਆਂ ਨੌ ਪਾਲਸਾਂ ਲਾਉਣੀ ਆ।
ਸਾਰੀ ਗੱਲ ਤਾਂ ਦੀਦੀ ਪੈਸੇ ਦੀ ਹੈਗੀ, ਜੇ ਪੈਸਾ ਕੋਲ ਹੋਵੇ ਕੋਈ ਮਰਜ਼ੀ ਚੀਜ਼ ਲੈ ਲੈ, ਚਾਹੇ ਜਿੰਨੀ ਮਰਜ਼ੀ ਮਹਿੰਗੀ ਹੋਵੇ, ਨਾਲੇ ਆਪਦੇ ਸ਼ੌਂਕ ਪੂਰੇ ਕਰ ਲੈ।
ਲੈ, ਮੈਂ ਤਾਂ ਜਿਹੜਾ ਤੂੰ 500 ਨੌ ਪਾਲਸ ਤੇ ਲਾ ਕੇ ਆਈ ਆ, ਇਹ 'ਚ 100 ਰੁਪਿਆ ਹੋਰ ਪਾ ਕੇ ਕਾਟਨ ਦਾ ਸੂਟ ਲਿਆਉਂਦੀ, ਸਾਰਾ ਸਾਲ ਹੰਡਾਉਂਦੀ। ਨਾਲੇ ਮੇਰੇ ਕਿਹੜਾ ਮਾਂ ਪਿਓ ਸੀ ਸਿਰ ਤੇ, ਚਾਚੇ ਤਾਇਆਂ ਨੇ ਜਿਹੋ ਜਿਹਾ ਪੜ੍ਹਾਤਾ ਲਿਖਿਆ ਤਾ, ਬਸ ਉਹੇ ਜਿਹੇ ਹਿਸਾਬ ਨਾਲ ਜ਼ਿੰਦਗੀ ਕੱਢੀ ਜਾਂਦੇ ਆ। ਨਾਲੇ ਚਾਚੇ ਤਾਇਆਂ ਨੇ ਜਿਹੋ ਜਿਹਾ ਘਰ ਲੱਭਤਾ, ਉਹੋ ਜਿਹੇ ਘਰੇ ਆ ਕੇ ਉਹੋ ਜਿਹੇ ਕੰਮ 'ਚ ਸਬਰ ਕਰ ਲਿਆ। ਗੱਲ ਤਾਂ ਮੁੱਕਦੀ ਇੱਥੇ ਐ ਵੀ ਜੇ ਪੈਸਾ ਤਾਂ ਸਭ ਕੁਝ ਐ।
ਨਹੀਂ ਦੀਦੀ, ਕੁਝ ਫੈਸਲੇ ਆਪ ਵੀ ਲੈਣੇ ਚਾਹੀਦੇ ਨੇ, ਇਹ ਨਹੀਂ ਹੁੰਦਾ ਵੀ ਆਪਾਂ ਦੂਜਿਆਂ ਦੇ ਸਿਰ ਤੇ ਹੀ ਉੱਡੀਏ।
ਸੱਚ, ਗੱਲਾਂ ਗੱਲਾਂ 'ਚ ਮੇਰੇ ਤਾਂ ਚੇਤੇ ਹੀ ਭੁੱਲ ਗਿਆ, ਮੈਂ ਤਾਂ ਤੇਰੇ ਕੋਲੇ ਕੰਮ ਆਈ ਸੀ।
ਦੱਸੋ ਦੀਦੀ, ਕੀ ਕੰਮ ਸੀਗਾ?
ਮੈਨੂੰ ਤਾਂ ਨਾ ਪੈਸੇ ਚਾਹੀਦੇ ਸੀ, 5000 ਰੁਪਇਆ।
5000 ਦੀਦੀ, ਇੰਨੇ ਪੈਸੇ ਕੀ ਕਰਨੇ ਨੇ ਤੁਸੀਂ?
ਤੈਨੂੰ ਪਤਾ ਤਾਂ ਹੈਗਾ, ਪਹਿਲਾਂ ਕੁੜੀ ਦੀ 6 ਮਹੀਨੇ ਫੀਸ ਨਹੀਂ ਭਰੀ, ਸਕੂਲ ਵਾਲਿਆਂ ਨੇ ਉਹਨੂੰ ਹਟਾਤਾ। ਹੁਣ ਉਹਨੂੰ ਮੈਂ ਕਿਸੇ ਹੋਰ ਸਕੂਲ ਲਾਉਣਾ, ਫਿਰ ਉੱਥੇ ਐਡਮਿਸ਼ਨ ਫੀਸ ਤਾਂ ਲੱਗੂਗੀ। ਨਾਲੇ ਸਾਰਾ ਦਿਨ ਜਵਾਕਾਂ ਲੋਕਾਂ ਦੇ ਘਰੇ ਖੇਡਦੀ ਫਿਰਦੀ ਰਹਿੰਦੀ ਹੈ। ਲੋਕਾਂ ਦੇ ਜਵਾਕ ਸਕੂਲ ਗਏ ਹੋਏ ਹੁੰਦੇ ਨੇ, ਉਹ ਸਾਰੇ ਪੁੱਛਦੇ ਨੇ ਵੀ ਤੂੰ ਸਕੂਲ ਕਿਉਂ ਨਹੀਂ ਜਾਂਦੀ? ਉਹ ਆ ਕੇ ਘਰੇ ਮੈਨੂੰ ਕਹਿੰਦੀ ਹੈ ਵੀ ਮੰਮੀ, ਮੈਂ ਸਕੂਲ ਜਾਣਾ।
ਮੈਂ ਦੀਦੀ ਇੱਕ ਗੱਲ ਕਹਾਂ, ਗੁੱਸਾ ਤਾਂ ਤੁਸੀਂ ਕਰਿਓ ਨਾ, ਕਨਵੈਂਟ ਸਕੂਲਾਂ ਦੇ ਫੀਸਾਂ ਬਹੁਤ ਹੁੰਦੀਆਂ ਨੇ, ਨਾਲੇ ਵੈਨਾਂ ਦਾ ਇੰਨਾ ਕਿਰਾਇਆ ਹੁੰਦਾ ਗਾ, ਤੁਸੀਂ ਕਿੱਥੇ ਪੜ੍ਹਾ ਲਓਗੇ ਉਹਨੂੰ? ਤੁਸੀਂ ਦੀਦੀ ਹੁਣ ਸਰਕਾਰੀ ਸਕੂਲ 'ਚ ਪਾ ਦਿਓ, ਨਾ ਕੋਈ ਫੀਸ ਆ ਨਾ ਕੁਛ ਹੋਰ ਆ, ਨਾਲੇ ਵਧੀਆ ਪੜ੍ਹਾਈ ਹੁੰਦੀ ਹੈਗੀ। ਕੋਈ ਨਾ ਕੋਈ ਘਰੋਂ ਛੱਡ ਆਇਆ ਕਰੂ, ਨਹੀਂ ਤੁਰ ਕੇ ਵਗ ਜਾਇਆ ਕਰੂਗੀ। ਨਾਲੇ ਚਾਦਰ ਦੇਖ ਕੇ ਦੀਦੀ ਪੈਰ ਪਸਾਰਨੇ ਚਾਹੀਦੇ ਨੇ। ਇੱਕ ਤਾਂ ਲੋਕ ਰੀਸਾਂ ਬੜੀਆਂ ਕਰਦੇ ਨੇਗੇ, ਜੇ ਅਗਲੇ ਦਾ ਜਵਾਕ ਕਨਵੈਂਟ ਸਕੂਲ 'ਚ ਪੜ੍ਹਦਾ, ਲੋਕਾਂ ਨੂੰ ਵੀ ਐਂ ਹੁੰਦਾ ਵੀ ਅਸੀਂ ਵੀ ਆਪਦੇ ਜਵਾਕ ਕਨਵੈਂਟ ਸਕੂਲ 'ਚ ਲਾਈਏ। ਤੁਸੀਂ ਸਰਕਾਰੀ ਸਕੂਲ 'ਚ ਲਾ ਦਿਓ, ਨਾਲੇ ਕੋਈ ਫੀਸ ਨਹੀਂ ਹੈਗੀ ਉੱਥੇ।
ਸਰਕਾਰੀ 'ਚ ਤਾਂ ਲਾ ਦਾਂ, ਉੱਥੇ ਵੀ ਵਧੀਆ ਪੜ੍ਹਾਈ ਹੈ, ਪਰ ਉਹ ਸ਼ੁਰੂ ਤੋਂ ਹੀ ਕਨਵੈਂਟ 'ਚ ਪੜ੍ਹਦੀ ਹੈ। ਮੈਨੂੰ ਆਏਂ ਆ ਵੀ ਉਹਦਾ ਬੇਸ ਬਣਿਆ ਹੋਇਆ, ਕਾਹਨੂੰ ਖਰਾਬ ਕਰਨਾ।
ਅੱਜ ਕੱਲ੍ਹ ਤਾਂ ਦੀਦੀ ਸਰਕਾਰੀ ਸਕੂਲਾਂ 'ਚ ਬਹੁਤ ਵਧੀਆ ਪੜ੍ਹਾਈ ਹੈਗੀ। ਮੁੱਕਦੀ ਗੱਲ ਤਾਂ ਦੀਦੀ ਪੈਸੇ ਦੀ ਹੈਗੀ, ਜਾਂ ਤੁਹਾਡੇ ਲਈ ਪੈਸੇ ਸੀਗੇ, ਉਹ ਤਾਂ ਪ੍ਰਾਈਵੇਟ ਸਕੂਲ 'ਚ ਪੜ੍ਹਦੀ ਸੀਗੀ ਤੁਹਾਡੀ ਕੁੜੀ, ਹੁਣ ਤੁਸੀਂ ਸਰਕਾਰੀ 'ਚ ਲਾ ਦਿਓ, ਹੁਣ ਕਿਹੜਾ ਤੁਹਾਡੇ ਹੱਥ 'ਚ ਪੈਸੇ ਨੇਗੇ।
ਚੱਲ ਕੋਈ ਨਾ, ਤੂੰ ਹੁਣ ਮੈਨੂੰ ਉਧਾਰੇ ਦੇ ਦੇ, ਜਦੋਂ ਫਸਲ ਆਊਗੀ ਉਦੋਂ ਸਾਰਿਆਂ ਨੂੰ ਪਹਿਲਾਂ ਮੈਂ ਤੇਰਾ ਹਿਸਾਬ ਕਰ ਦੂੰਗੀ। ਨਾਲੇ ਆਪਾਂ ਇੱਕ ਘਰ 'ਚ ਰਹਿੰਦੇ ਆ, ਮੈਂ ਕਿਹੜਾ ਤੇਰੇ ਮੁੱਕਰਦੀ ਆ।
5000 ਤਾਂ ਦੀਦੀ ਮੈਂ ਦੇ ਦਿੰਦੀ, 5000 ਦੀ ਤਾਂ ਕੀ ਗੱਲ ਹੈਗੀ। ਮੈਂ ਤਾਂ ਤੁਹਾਨੂੰ ਐਂ ਕਹਿੰਦੀ ਹਾਂ, ਇੰਨੇ ਮਹਿੰਗੇ ਸਕੂਲ ਦੀ ਤੁਸੀਂ ਫੀਸਾਂ ਕਿੱਥੋਂ ਚੱਕ ਲਓਗੇ, ਇੰਨਾ ਖਰਚਾ ਕਿੱਥੋਂ ਕਰ ਲਓਗੇ? ਪਤਾ ਕਿੰਨਾ ਖਰਚਾ ਹੁੰਦਾ ਗਾ, ਵੈਨਾਂ ਦਾ ਅੱਡ ਕਿਰਾਇਆ, ਬੁੱਕਸ ਅੱਡ ਲੈਣੀਆਂ ਪੈਂਦੀਆਂ ਨੇਗੀਆਂ, ਕਾਪੀਆਂ ਕਿਤਾਬਾਂ, ਹੋਰ ਬਹੁਤ ਕੁਛ ਹੋ ਜਾਂਦਾ, ਇੰਨਾ ਕੁਛ ਕਿੱਥੋਂ ਤੁਸੀਂ ਕਰ ਲਓਗੇ? ਨਾਲ ਦੀਦੀ ਸਕੂਲ ਦੇ ਫੀਸਾਂ ਤੋਂ ਇਲਾਵਾ ਹੋਰ ਵੀ ਬਹੁਤ ਖਰਚੇ ਨੇ ਜਿਹੜੇ ਆਪਾਂ ਕਾਊਂਟ ਵੀ ਨਹੀਂ ਕਰ ਸਕਦੇ। ਨਾਲੇ ਤੁਸੀਂ ਮੇਰੀ ਗੱਲ ਮੰਨੋ, ਤੁਸੀਂ ਸਰਕਾਰੀ ਸਕੂਲ 'ਚ ਪਾ ਦਿਓ।
ਚੱਲ ਕੋਈ ਨਾ, ਪੂਰੇ ਸਾਲ ਦੀ ਫਿਕਰ ਤੂੰ ਨਾ ਕਰ, ਉਹ ਮੈਂ ਆਪ ਹੀ ਦੇਖੂੰਗੀ। ਹੁਣ ਮੇਰਾ 5000 ਥੁੜਦਾ, ਤੂੰ ਮੈਨੂੰ ਉਹ ਦੇ ਦੇ, ਜਦੋਂ ਆਪਣਾ ਖੇਤੀ ਦਾ ਆ ਗਿਆ ਸਾਰਾ ਉਦੋਂ ਮੈਂ ਤੇਰੇ ਵਾਪਸ ਕਰ ਦੂੰਗੀ।
ਫਸਲ ਦੇ ਤਾਂ ਪੈਸੇ ਦੀਦੀ ਤੁਹਾਡੇ ਤੋਂ ਪੂਰੇ ਨਹੀਂ ਕਰੇ ਜਾਂਦੇ, ਕਦੇ ਦਿੰਦੇ ਹੋ ਕਦੇ ਨਹੀਂ ਦਿੰਦੇ, ਫਿਰ ਤੁਸੀਂ ਆਪ ਗਿਣਾਉਣ ਲੱਗ ਜਾਂਦੇ ਹੋ ਵੀ ਕਦੇ ਆਹ ਖਰਚਾ ਹੋ ਗਿਆ, ਕਦੇ ਆਹ ਖਰਚਾ ਹੋ ਗਿਆ। ਤੁਸੀਂ ਸਾਡੇ ਕਿੱਥੋਂ ਦੇ ਦੋਗੇ?
ਫਸਲ ਦੇ ਪੈਸਿਆਂ 'ਚ ਤਾਂ ਉਹ 2 ਰੁਪਈਆਂ ਦੀ ਬੇਈਮਾਨੀ ਨਹੀਂ ਕਰਦੇ, ਉਹ ਤਾਂ ਰਸੀਦਾਂ ਲਿਆ ਕੇ ਵੀ ਫੜਾ ਦਿੰਦੇ ਆ, ਨਾਲੇ ਅੰਮ੍ਰਿਤ ਨਾਲ ਸਾਰਾ ਹਿਸਾਬ ਕਰਦੇ ਨੇ ਉਹ।
ਉਹਦੇ ਦੀਦੀ ਖਰਚੇ ਹੁੰਦੇ ਹੀ ਰਹਿੰਦੇ ਨੇ। ਹੁਣ ਤੁਸੀਂ ਮੇਰੀ ਗੱਲ ਮੰਨੋ, ਤੁਸੀਂ ਸਰਕਾਰੀ ਸਕੂਲ 'ਚ ਪਾ ਦਿਓ ਉਹਨੂੰ।
ਗੱਲ ਤੇਰੀ ਵੀ ਠੀਕ ਹੈ ਸੁਮਨ, ਹੁਣ ਮੈਂ ਕਿਹਦੇ ਕਿਹਦੇ ਮੂਹਰੇ ਹੱਥ ਅੱਡਦੀ ਫਿਰੂੰਗੀ ਸਾਰਾ ਸਾਲ। ਮੈਂ ਤੈਨੂੰ ਸਰਕਾਰੀ 'ਚ ਹੀ ਪੜ੍ਹਨ ਲਾ ਦਿੰਦੀ ਆ, ਨਾਲੇ ਜਿਹਨੇ ਕੁਛ ਬਣਨਾ ਹੁੰਦਾ ਉਹ ਤਾਂ ਸਰਕਾਰੀ 'ਚ ਪੜ੍ਹ ਕੇ ਵੀ ਬਣ ਜਾਂਦਾ, ਜਿਨ੍ਹਾਂ ਨੇ ਨਹੀਂ ਬਣਨਾ ਉਹ ਕੌਨਵੈਂਟਾਂ 'ਚ ਪੜ੍ਹ ਕੇ ਵੀ ਨਹੀਂ ਬਣਦੇ। ਚੱਲ ਗੱਲ ਤੇ ਠੀਕ ਹੈ, ਮੈਂ ਤਾਂ ਕੋਈ ਕੰਮ ਕਰਾਂ, ਮੈਂ ਤਾਂ ਸਰਕਾਰੀ 'ਚ ਹੀ ਲਾ ਦਿੰਦੀ ਹਾਂ।
ਇਹਨਾਂ ਦੀ ਅੱਖ ਨਾ ਸਾਡੇ ਪੈਸਿਆਂ 'ਤੇ ਹੈਗੀ। Gogi ਵੀਰੇ ਨੂੰ ਐਂ ਤਾਂ ਹੈ ਨਹੀਂ ਵੀ ਮੈਂ ਹੋਰ ਕੰਮ ਖੇਤੀ ਦੇ ਨਾਲ ਨਾਲ ਵੀ ਮੈਂ ਹੋਰ ਕੰਮ ਵੀ ਸਟਾਰਟ ਕਰ ਲਾਂ, ਫਿਰ ਵੀ 500 ਰੁਪਇਆ ਦਿਹਾੜੀ ਦਾ ਗਾ, ਕੰਮ ਕਰਕੇ ਤਾਂ ਕੋਈ ਰਾਜੀ ਨਹੀਂ ਹੈਗਾ। ਕੋਈ ਨਾ ਆਉਣ ਦਿਓ ਅਮਰਤ ਨੂੰ, ਮੈਂ ਕਰਦੀ ਹਾਂ ਅਮਰਤ ਨਾਲ ਗੱਲ ਵੀ ਆਪਾਂ ਪਹਿਲਾਂ ਪਹਿਲਾਂ ਹਿੱਸਾ ਲੈ ਲਈਏ। ਵੀ ਇਹ ਤਾਂ ਜੇ ਆਪਾਂ ਖੇਤੀ ਬਾਰੇ ਗੱਲ ਕਰਦੇ ਹਾਂ, ਹਿਸਾਬ ਸੂਬ ਕਰਦੇ ਹਾਂ ਖੇਤੀ ਦਾ, ਇਹ ਤਾਂ ਖਰਚੇ ਹੀ ਗਿਣਾਉਣ ਲੱਗ ਜਾਂਦੇ ਨੇ ਵੀ ਆਹ ਖਰਚਾ ਹੋ ਗਿਆ, ਆਹ ਖਰਚਾ ਹੋ ਗਿਆ, ਇੰਨੇ ਪੈਸੇ ਲੱਗ ਗਏ। ਇਹਨਾਂ ਨੂੰ ਐਂ ਤਾਂ ਹੈ ਨਹੀਂ ਵੀ ਖੇਤੀ ਦੇ ਨਾਲ ਨਾਲ ਅਸੀਂ ਹੋਰ ਕੰਮ ਵੀ ਕਰ ਲਈਏ। ਹੁਣ ਕੁੜੀ ਨੂੰ ਪ੍ਰਾਈਵੇਟ ਸਕੂਲ 'ਚ ਪਾਉਣ ਨੂੰ ਕਹਿੰਦੇ ਨੇ, ਇੰਨਾ ਖਰਚਾ ਕਿੱਥੋਂ ਕਰ ਲੈਣਗੇ ਇਹ?
ਥੱਕ ਗਏ ਯਾਰ ਅੱਜ ਤਾਂ, ਧੁੱਪ ਵੀ ਬਾਹਲੀ ਹੋਈ ਪਈ ਐ। ਦੇਖੀ ਅੰਦਰ। ਹੋ ਹੋ, ਲਿਆ gagan ਪਾਣੀ ਲਿਆ ਯਾਰ। ਕੀ ਹੋ ਗਿਆ ਹੈ, ਮੂੰਹ ਕੀਤਾ ਹੈਗਾ?
ਟੈਨਸ਼ਨ ਹੋਈ ਪਈ ਆ।
ਕਾਦੀ ਟੈਨਸ਼ਨ ਹੋ ਗਈ ਤੈਨੂੰ?
ਹੁੰਦੀਆਂ ਨੇ ਘਰ ਦੀਆਂ ਟੈਨਸ਼ਨਾਂ। ਆ ਤੁਹਾਡਾ ਭਤੀਜਾ ਕਨਵੈਂਟ ਸਕੂਲ 'ਚ ਪੜ੍ਹਦਾ, ਇੱਕ ਆਪਣੀ ਕੁੜੀ ਆ ਜਿਹਦੀ ਫੀਸ ਨਹੀਂ ਭਰੀ ਗਈ, ਸਕੂਲ 'ਚੋਂ ਨਾਂ ਕੱਟਤਾ। ਉਹ ਰੋਜ਼ ਕਨਵੈਂਟ ਸਕੂਲ 'ਚ ਪੜ੍ਹਨ ਜਾਂਦਾ ਤੇ ਜਵਾਕ ਕੋਲੇ ਹੌਂਕਾ ਤਾਂ ਲੈਂਦੇ ਹੀ ਆ ਵੀ ਮੈਂ ਘਰੇ ਫਿਰਦਾ, ਤੇ ਉਹ ਪੜ੍ਹਨ ਜਾਂਦੇ ਨੇ। ਸਾਰਾ ਦਿਨ ਗਲੀਆਂ 'ਚ ਖੇਡਦੀ ਤੁਰੀ ਫਿਰਦੀ ਰਹਿੰਦੀ ਹੈ। ਕੋਲੇ ਜਦੋਂ ਸਕੂਲ ਜਾਂਦੇ ਨੇ ਤਾਂ ਲੋਕ ਪੁੱਛਦੇ ਨੇ ਵੀ ਤੂੰ ਕਿਉਂ ਨਹੀਂ ਸਕੂਲ ਜਾਂਦੀ? ਮੈਨੂੰ ਘਰੇ ਆ ਕੇ ਦੱਸਦੀ ਹੈਗੀ ਵੀ ਮੈਂ ਵੀ ਸਕੂਲ ਜਾਣਾ, ਮੈਨੂੰ ਪੁੱਛਦੇ ਨੇ ਸਾਰੇ ਲੋਕ ਵੀ ਤੂੰ ਸਕੂਲ ਕਿਉਂ ਨਹੀਂ ਜਾਂਦੀ।
ਉਹ ਚੱਲ ਕੋਈ ਨਾ, ਟੈਨਸ਼ਨ ਕਿਉਂ ਲੈਣੀ ਆ ਤੂੰ? ਲਾ ਦਨੇ ਆ, ਸਕੂਲ ਹੀ ਲਾਉਣਾ ਹੈਗਾ।
ਕਾਹਦੇ ਨਾਲ ਲਾ ਦੋਗੇ ਸਕੂਲ?
ਪੈਸੇ ਵੀ ਤਾਂ ਹੋਣੇ ਚਾਹੀਦੇ ਨੇ। ਪਿਛਲੀ ਵਾਰ 6 ਮਹੀਨੇ ਫੀਸ ਨਹੀਂ ਭਰੀ ਤਾਂ ਅਗਲੇ ਨੇ ਨਾ ਕੱਟਤਾ, ਜਵਾਕੜੀ ਘਰੇ ਬੈਠ ਗਈ। ਹੁਣ ਪੈਸੇ ਵੀ ਤਾਂ ਹੋਣੇ ਚਾਹੀਦੇ ਗਾਹਾਂ ਲਾਉਣ ਵਾਸਤੇ, ਫੀਸਾਂ ਭਰਨ ਵਾਸਤੇ। ਹੁਣ ਜੇ ਉਸੇ ਸਕੂਲ ਲਾਉਣਾ, ਉਹ ਕਹਿੰਦੇ ਪਹਿਲਾਂ ਅੱਧੇ ਸਾਲ ਦੀ ਫੀਸ ਪਹਿਲਾਂ ਭਰੋ, ਫਿਰ ਬੱਚੇ ਨੂੰ ਸਕੂਲ ਲਾਵਾਂਗੇ, ਨਾਲੇ ਐਡਮਿਸ਼ਨ ਫੀਸ ਮੰਗਦੇ ਨੇ। ਨਹੀਂ ਕਹਿੰਦੇ ਕਿਤੇ ਹੋਰ ਲਾ ਲਓ।
ਕੋਈ ਨਾ, ਕੁੜੀ ਤਾਂ ਪੜਾਉਣੀ ਹੈਗੀ, ਦੇ ਦਾਂਗੇ ਪੈਸੇ।
ਕਿੱਥੋਂ ਦੇ ਦੋਗੇ? ਸੋ ਤੁਸੀਂ ਕਿਸੇ ਨੌਕਰੀ ਤੇ ਲੱਗੇ ਹੋ ਵੀ ਆਏ ਮਹੀਨੇ ਚੜੇ ਮਹੀਨੇ ਤਨਖਾਹ ਆ ਜੂਗੀ? ਨਾ ਤੁਸੀਂ ਪੜ੍ਹੇ ਲਿਖੇ ਹੋ ਵੀ ਕੋਈ ਕੰਮ ਹੀ ਆਸਾਨੀ ਨਾਲ ਮਿਲ ਜੇ। ਮੈਂ ਤਾਂ ਸੋਚਿਆ ਸੀ ਵੀ ਜਿਹੋ ਜੀ ਆਪਣੀ ਤਾਂ ਜ਼ਿੰਦਗੀ ਹੈਗੀ ਹੈ, ਚੱਲ ਆਪਾਂ ਤਾਂ ਕੱਟ ਲਈ, ਵੀ ਕੁੜੀ ਨੂੰ ਪ੍ਰਾਈਵੇਟ ਸਕੂਲ 'ਚ ਪੜ੍ਹਾ ਕੇ ਚੰਗੀ ਨੌਕਰੀ ਤੇ ਲਵਾ ਦੂੰਗੀ, ਪਰ ਮੇਰੇ ਤਾਂ ਸਾਰੇ ਸੁਪਨੇ ਧਰੇ ਦੇ ਧਰੇ ਰਹਿ ਗਏ।
ਤੂੰ ਤਾਂ gagan ਐ ਕਰਦੀ ਐ ਜਿਵੇਂ ਤੈਨੂੰ ਕੁਝ ਮਿਲਦਾ ਨਹੀਂ ਹੁੰਦਾ। ਸਾਰਾ ਕੁਝ ਮਿਲਦਾ ਤੁਹਾਨੂੰ, ਜਦੋਂ ਘਰੇ ਆਉਣੇ ਆ ਉਹਦੀ ਤੁਸੀਂ ਇਹ ਗੱਲਾਂ ਸੁਣਾਉਣ ਲੱਗ ਜਾਂਦੀ ਹੋ।
ਰੀਝ ਕੱਲੀ ਖਾਣ ਪਹਿਨਣ ਦੀ ਨਹੀਂ ਹੁੰਦੀ, ਨਾਲੇ ਮੈਂ ਤਾਂ ਲੋਕਾਂ ਵਾਂਗੂ ਕਿਤੇ ਖਾਦਾ ਪਹਿਨਿਆ ਵੀ ਨਹੀਂ। ਆ ਦੇਖ ਲਓ, ਤੁਹਾਡੀ ਭਰਜਾਈ 5-500 ਦੀਆਂ ਤਾਂ ਨੌ ਪਾਲਸਾਂ ਲਾਉਂਦੀ ਐ। ਮੈਂ ਤਾਂ ਕਦੇ ਇਹੋ ਜਿਹਾ ਕੁਝ ਵੀ ਨਹੀਂ ਮੰਗਿਆ।
ਉਹ ਜਿੰਨਾ ਕੁ ਮਿਲਦਾ ਨਾ, ਉਹਨੇ ਦਾ ਸ਼ੁਕਰੀਆ ਕਰਿਆ ਕਰੋ। ਜਿੰਨਾ ਪ੍ਰਮਾਤਮਾ ਦਿੰਦਾ ਹੈ, ਉਨਾ ਪ੍ਰਵਾਨ ਕਰਿਆ ਕਰੋ। ਆਪਣੇ ਤੋਂ ਥੱਲੇ ਵੀ ਬਹੁਤ ਲੋਕ ਨੇ, ਉਹਨਾਂ ਨੂੰ ਦੇਖ ਕੇ ਟਾਈਮ ਪਾਸ ਕਰਿਆ ਕਰੋ। ਹੱਦ ਉਹੀ ਪਈ ਹੈ ਯਾਰ ਤੁਹਾਡੀ ਤਾਂ, ਘਰੇ ਨਹੀਂ ਵੜਨ ਦਿੰਦੀਆਂ, ਪਹਿਲਾਂ ਟੈਨਸ਼ਨ ਦੇ ਦਨੀ ਹੋਗੀਆਂ।
ਸੋਨੂੰ ਤਾਂ ਟੈਨਸ਼ਨ ਹੋਣੀ ਸੀ, ਮੈਨੂੰ ਕਿਹੜਾ ਟੈਨਸ਼ਨ ਆ? ਸੋਨੂੰ ਤਾਂ ਚਾਹ ਪਾਣੀ ਦੀ ਹੋਈ ਪਈ ਐ। ਮੇਰੀ ਜਵਾਕੜੀ ਐ ਫਿਰਦੀ ਐ ਗਲੀਆਂ 'ਚ, ਕਿਤੇ ਤਾਂ ਉਹ ਪੜਨ ਜਾਵੇ, ਚਾਰ ਅੱਖਰ ਸਿੱਖੇ।
ਉਹ ਯਾਰ ਤੈਨੂੰ ਕਹਿ ਤਾਂ ਦਿੱਤਾ, ਟੈਨਸ਼ਨ ਕਿਉਂ ਲੈਣੀ ਐ, ਲਾ ਦਾਨੇ ਪੜਨ। ਤੂੰ ਐ ਕਰ, ਚਾਹ ਪਾਣੀ ਲਿਆ ਯਾਰ, ਮੈਂ ਥੱਕਿਆ ਹੋਇਆਗਾ। ਤੁਸੀਂ ਮਾੜਾ ਮੋਟਾ ਦੇਖ ਤਾਂ ਲਿਆ ਕਰੋ ਵੀ ਬੰਦਾ ਕਿੱਥੋਂ ਆਇਆ ਕਿੱਥੋਂ ਨਾ।
ਉਹ ਦੇਖ ਲੈ ਵਿਚਾਰਾ ਵੱਡਾ ਖੇਤੋਂ ਥੱਕਿਆ ਟੁੱਟਿਆ ਆਇਆ ਸੀ ਕੰਮ ਕਰਕੇ, ਉਹ ਨਾ ਵੱਡੀ ਉਹਦੇ ਸਰਾਣੇ ਖੜ ਕੇ ਕੀਰਨੇ ਪਾਉਣ ਲੱਗ ਗਈ। ਉਹ ਮਾਤੜ ਪਤਾ ਨਹੀਂ ਕਿਵੇਂ ਪੈਸੇ ਕਮਾਉਂਦਾ ਹੈਗਾ ਕਿਵੇਂ ਨਾ। ਉਹ ਛੋਟੀ ਨੂੰ ਐ ਨਹੀਂ ਵੀ ਚੱਲ ਜੇ ਇਹਨੇ ਪੈਸੇ ਮੰਗੇ ਨੇ ਮੈਂ ਦੇ ਦਿਆਂ, ਐਡੀ ਕੀ ਗੱਲ ਹੈਗੀ। ਲੈ ਉਹ ਛੋਟੀ ਨੇ ਵੀ ਠੋਕ ਕੇ ਜਵਾਬ ਦੇਤਾ। ਫਿਰ gagan ਨੂੰ ਗੁੱਸਾ ਆਉਣਾ ਹੀ ਹੈਗਾ, ਉਹ ਗੁੱਸੇ ਵਿੱਚ ਐ ਤੜਫੂ ਭੜਫੂ ਹੋ ਰਹੀ ਹੈਗੀ। ਹੁਣ ਜੇ ਉਹ ਪੈਸੇ ਦੇ ਦਿੰਦੀ, ਇਹ ਆਪਦੀ ਧੀ ਦਾ ਦਾਖਲਾ ਭਰ ਦਿੰਦੀ ਹੈ ਨਾ। ਹਰ ਇੱਕ ਮਾਂ ਨੂੰ ਐ ਹੁੰਦਾ ਵੀ ਮੇਰਾ ਧੀ ਪੁੱਤ ਸਕੂਲ ਜਾਵੇ। ਕੋਈ ਮਾਂ ਐ ਨਹੀਂ ਕਹਿੰਦੀ ਵੀ ਮੇਰਾ ਧੀ ਪੁੱਤ ਸਕੂਲ ਨਾ ਜਾਵੇ। ਹੁਣ ਉਹਨੇ ਤਾਂ ਭਾਈ ਤੜਫਣੀ ਹੈ ਜਦੋਂ ਉਹਦੀ ਧੀ ਘਰੇ ਬੈਠੀ ਹੈਗੀ। ਇਹੋ ਜਿਹਾ ਉਹ ਛੋਟਾ ਬੇਸ਼ਰਮ ਅੰਮ੍ਰਿਤ ਨਿਕਲ ਗਿਆ। ਉਹਨੂੰ ਐ ਨਹੀਂ ਆਉਂਦਾ ਵੀ ਮੈਨੂੰ ਪੜ੍ਹਾਇਆ ਲਿਖਾਇਆ ਸੀ, ਜੇ ਉਹ ਖੇਤੀ ਕਰਦਾ ਸੀ ਤਾਂ ਤੂੰ ਪੜ੍ਹਿਆ ਲਿਖਿਆ ਸੀ, ਤਾਂ ਤੈਨੂੰ ਨੌਕਰੀ ਮਿਲੀ ਸੀਗੀ। ਹੁਣ ਉਹ ਵੀ ਉਸੇ ਦੀ ਬਣ ਕੇ ਬਹਿ ਗਿਆ। ਐਂ ਕੀ ਪਤਾ ਸੀਗਾ ਵੀ ਮਗਰੋਂ ਆ ਕੇ ਆ ਕੁਛ ਬਣੂਗਾ, ਵੀ ਇਹਨੇ ਵੀ ਨਹੀਂ ਕੋਈ ਗੱਲ ਸੁਣਨੀ ਕਿਸੇ ਦੀ। ਫੇਰ ਕੀ ਕਰ ਸਕਦੇ ਆਂਗੇ, ਤਰ ਲਈਏ, ਕਰੇ ਵੀ ਕੀ ਬੰਦਾ, ਹੋਰ ਕੋਈ ਹੱਲ ਹੀ ਨਹੀਂ ਹੈਗਾ। gagan ਮੇਰੀ ਗੱਲ ਸੁਣਤੀ ਏ, ਤੂੰ Gogi ਨਾਲ ਲੜਦੀ ਕਿਉਂ ਆ? ਜੇ ਤੇਰੇ ਮਨ 'ਚ ਰੀਝਾਂ ਨੇ ਕੁੜੀ ਨੂੰ ਪੜਾਉਣ ਦੀਆਂ, ਤਾਂ Gogi ਦੇ ਮਨ 'ਚ ਖਬਰਾਂ ਕਿੰਨੀਆਂ ਕੁ ਨੇਗੀਆਂ। ਉਹ ਮਜਬੂਰ ਐ, ਉੱਤੋਂ ਇੱਕ ਤੂੰ ਲੜ ਪੈਨੀ ਐ ਉਹਦੇ ਨਾਲ।
ਮੰਮੀ, ਜੇ ਇੰਨਾ ਫਿਕਰ ਹੋਵੇ ਉਹਨਾਂ ਨੂੰ, ਫਿਰ ਕੁੜੀ ਦਾ ਕੁਛ ਕਰਨ ਨਾ। ਮਹੀਨਾ ਹੋ ਗਿਆ ਜਵਾਕੜੀ ਨੂੰ ਘਰੇ ਫਿਰਦੀ ਨੂੰ।
ਕੋਈ ਨਾ ਪੁੱਤ, ਉਹ ਸੋਚਦੀ ਐ ਧੀ ਬਾਰੇ, ਉਹ ਕਿਉਂ ਨਹੀਂ ਸੋਚਦਾ? ਤੂੰ ਐਂ ਸੋਚ, ਉਹਦੇ ਨਾਲ ਛੋਟੇ ਜਿਹੇ ਹੁੰਦੇ ਦਾ ਪਿਓ ਮੁੱਕ ਗਿਆ ਸੀ, ਛੋਟੇ ਦੇ ਸਿਰ ਜ਼ਿੰਮੇਵਾਰੀਆਂ ਪੈ ਗਈਆਂ ਸੀਗੀਆਂ, ਉਹਨੂੰ ਸਾਰੀਆਂ ਉਹ ਜ਼ਿੰਮੇਵਾਰੀਆਂ ਵੀ ਚੱਕਣੀਆਂ ਪੈ ਗਈਆਂ। ਹੁਣ ਉਹ ਸਾਰਾ ਉਹਨੂੰ ਪਤਾ ਹੀ ਹੈ ਵੀ ਮੈਂ ਕੀ ਕਰਨਾ ਆਪਦੇ ਧੀਆਂ ਪੁੱਤਾਂ ਬਾਰੇ ਕੀ ਨਾ। ਪੁੱਤ ਪਾਈ ਪਾਈ ਇਕੱਠੀ ਕਰਕੇ ਨਾ ਅਮਰਤ ਨੂੰ ਨੌਕਰੀ ਦਵਾਈ। ਅਮਰਤ ਨੂੰ ਨੌਕਰੀ ਦਿਵਾਉਣ ਖਾਤਰ ਜ਼ਮੀਨ ਤੇ ਲਿਫਟ ਕਰਾਈ, ਉਹ ਉਹਨੇ ਫਸਲ ਦੇ ਪੈਸਿਆਂ ਚੋਂ ਭਰੀ। ਅਮਰਤ ਨੇ ਤਾਂ ਹੁਣ ਉਹਦੀ ਜਾਤ ਵੀ ਨਹੀਂ ਪੁੱਛੀ, ਫਿਰ ਉਹ ਕੀ ਕਰੇ ਵਿਚਾਰਾ?
ਉਹੀ ਤਾਂ ਗੱਲ ਹੈ ਮੰਮੀ, ਜਦੋਂ ਭਰਾ ਬਾਰੇ ਸੋਚਿਆ ਸੀ, ਭਰਾ ਹੁਣ ਜਾਤ ਵੀ ਨਹੀਂ ਪੁੱਛਦਾ ਉਹਦੀ। ਇੱਥੋਂ ਦਾ ਆਪ ਪੜ੍ਹੇ ਹੁੰਦੇ, ਨੌਕਰੀ ਤੇ ਲੱਗੇ ਹੁੰਦੇ, ਨਾਲੇ ਹੁਣ ਆਪ ਧੱਕੇ ਖਾਂਦੇ ਫਿਰਦੇ ਆ, ਨਾਲੇ ਸਾਨੂੰ ਖਵਾਉਂਦੇ ਨੇ, ਨਾਲੇ ਜਵਾਕੜੀ ਰੁਲਦੀ ਫਿਰਦੀ ਆ। ਹੁਣ ਉਹ ਅੰਮ੍ਰਿਤ ਦੀ ਘਰ ਵਾਲੀ ਨੂੰ ਦੇਖ ਲਓ, ਜੇ ਉਹ ਤੋਂ ਕੁਛ ਮੰਗਦੇ ਆ ਤਾਂ ਮੂਹਰੋਂ ਸਿੱਧਾ ਜਵਾਬ ਦਿੰਦੀ ਹੈਗੀ, ਨਾ ਕੋਈ ਗੱਲ ਸੁਣਦੀ ਆ, ਨੱਕ ਤੇ ਮੱਖੀ ਨਹੀਂ ਬੈਠਣ ਦਿੰਦੀ ਅਗਲੀ।
ਪਰ ਪੁੱਤ ਜਿੰਨੇ ਜੋਗਾ ਹੈਗਾ ਉਹਨਾਂ ਤਾਂ ਕਰਦਾ ਹੀ ਹੈ, ਉਹ ਕਿਹੜਾ ਵਿਹਲਾ ਫਿਰਦਾ ਹੈਗਾ।
ਜਿੰਨਾ ਕੁ ਮੰਮੀ ਉਹ ਕਰਦੇ ਨੇ, ਉਹਨੇ ਕੁ ਨਾਲ ਤਾਂ ਘਰ ਦਾ ਖਰਚਾ ਮਸਾਂ ਤੁਰਦਾ ਗਾ। ਉਹਨਾਂ ਨੇ ਤਾਂ ਕਦੇ ਸੌਦੇ ਪੱਤੇ ਦੀ ਗੱਲ ਹੀ ਨਹੀਂ ਕੀਤੀ ਵੀ ਅਸੀਂ ਵੀ ਲਿਆ ਦਿੰਦੇ ਹਾਂ ਵਿੱਚ ਕੁਛ। ਉਹ ਸੁਮਨ ਦੇਖ ਲੈ ਕਿੰਨੀਆਂ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਵਰਤਦੀ ਹੈ, 500 ਦੀ ਤਾਂ ਨਹੁੰ ਪਾਲਸ ਲਾਉਂਦੀ ਹੈ। ਮੇਰਾ ਵੀ ਜੀ ਕਰਦਾ ਵੀ ਮੈਂ ਵੀ ਖਾਵਾਂ ਪਹਿਨਾਂ। ਮੰਮੀ, ਮੇਰਾ ਵੀ ਜੀ ਕਰਦਾ ਵੀ ਮੈਂ ਆਪਦੇ ਸ਼ੌਂਕ, ਆਪਦੀਆਂ ਰੀਝਾਂ ਪੂਰੀਆਂ ਕਰਾਂ। ਜ਼ਿੰਮੇਵਾਰੀਆਂ ਸਾਰੀਆਂ ਸਾਡੇ ਗਲ ਪਾਤੀਆਂ ਤੇ ਉਹ ਦੋਨੇ ਜੀ ਐਸ਼ ਕਰਦੇ ਨੇਗੇ। ਮੰਮੀ, ਗੁੱਸਾ ਨਾ ਕਰਿਓ, ਸਾਂਝੇ ਘਰ 'ਚ ਤੁਸੀਂ ਵੀ ਸਾਡੇ ਨਾਲ ਕਾਣੀ ਵੰਡ ਕਰਤੀ।
ਪੁੱਤ ਮੈਂ ਕਿਸੇ ਨਾਲ ਕਾਣੀ ਵੰਡ ਨਹੀਂ ਪਾਈ, ਇਹ ਤਾਂ ਆਪੋ ਆਪਣੀ ਕਿਸਮਤ ਹੈ। ਵੱਡਾ ਪੜਿਆ ਨਹੀਂ, ਛੋਟਾ ਪੜ ਗਿਆ। ਕੀ ਪਤਾ ਤੇਰੀ ਧੀ ਕਿੰਨੇ ਕੁ ਤੇਜ਼ ਕਰਮ ਲਿਖਿਆ ਕੇ ਲਿਆਈ ਹੈਗੀ, ਜਿਹੜੇ ਤੁਹਾਡੇ ਸਾਰੇ ਪਿਛਲੇ ਰੋਣੇ ਧੋਣੇ ਧੋ ਦੇ।
ਮੰਮੀ, ਕਿਸਮਤ ਵੀ ਬਣਾਏ ਤੋਂ ਬਣਦੀ ਹੈ। ਜੇ ਉਹਨੂੰ ਪੜ੍ਹਾਵਾਂ ਲਿਖਾਵਾਂਗੇ ਫੇਰ ਹੀ ਉਹਦੀ ਕਿਸਮਤ ਬਣੂਗੀ। ਉਹ ਤਾਂ ਉਹ ਗੱਲ ਹੋ ਗਈ ਵੀ ਸੱਚ ਕਹੋ, ਪਰਾਂ ਹੋ ਕੇ ਬਹੋ। ਮੰਮੀ, ਜੇ ਮੈਂ ਸੱਚ ਬੋਲਦੀ ਹਾਂ ਤਾਂ ਤੁਸੀਂ ਦੋਨੇ ਮਾਂ ਪੁੱਤ ਮੂੰਹ ਮਰੋੜ ਲੈਂਦੇ ਹੋ। ਮੈਂ ਤਾਂ ਤੁਹਾਡੇ ਕਹੇ ਸੁਮਨ ਤੋਂ ਵੀ ਪੈਸੇ ਮੰਗਣ ਗਈ ਸੀ, ਉਹ ਤਾਂ ਅੰਮ੍ਰਿਤ ਤਾਂ ਡਿਊਟੀ ਨੌਕਰੀ ਤੇ ਲੱਗਿਆ, ਅਗਲੀ ਨੂੰ ਆਇਆ ਵੀ ਮੇਰੇ ਕੋਲ ਪੈਸਾ ਖੜੀ ਜਵਾਬ ਦੇ ਦਿੰਦੀ ਹੈ।
ਚੱਲ ਕੋਈ ਨਾ ਪੁੱਤ, ਤੂੰ ਟੈਨਸ਼ਨ ਨਾ ਕਰ, ਮੈਂ Gogi ਨੂੰ ਕਹਿਣੀ ਆ ਉਰਾਂ ਪਰਾਂ ਤੋਂ ਪੈਸੇ ਕਰ ਲੂਗਾ, ਆਪਾਂ ਕੁੜੀ ਦਾ ਦਾਖਲਾ ਭਰ ਦਾਂਗੇ, ਕੁੜੀ ਸਕੂਲ ਜਾਣ ਲੱਗ ਜੂਗੀ। Gogi ਪੁੱਤ ਹੈ ਪੈ ਗਿਆ, ਨੀਂਦ ਆ ਗਈ?
ਹਾਂ, ਮੈਂ ਤਾਂ ਥੱਕ ਜਾਈਦਾ ਸਾਰਾ ਦਿਨ ਕੰਮ ਕਰਦੇ, ਕਦੇ ਕੁਛ ਕਦੇ ਕੁਛ, ਖੇਤ ਕੰਮ ਹੀ ਬੜਾ ਹੁੰਦਾ ਹੈਗਾ।
ਖੇਤ ਬੰਨੇ ਤਾਂ ਕੰਮ ਹੀ ਹੁੰਦੇ ਆ ਭਾਈ ਅੱਜ ਕੱਲ੍ਹ ਤਾਂ, ਨਾਲੇ ਹਨਾ ਤੈਨੂੰ ਪਤਾ ਹੀ ਹੈਗਾ, ਝੋਨੇ ਚੋਂ ਕੱਖ ਕੰਡਾ ਕੱਢਣਾ, ਰੇਹਾਂ ਸਪਰੇਹਾਂ ਸਾਰਾ ਹੀ ਹੋ ਜਾਂਦਾ ਇਕੱਠਾ ਫਿਰ।
ਮੈਂ ਤਾਂ ਫਿਰ ਸਪਰੇਅ ਵਾਲਾ ਨਹੀਂ ਮਿਲਦਾ ਕੋਈ, ਜੇ ਮਿਲਦਾ ਤਾਂ ਉਹ ਇੰਨੇ ਪੈਸੇ ਮੰਗਦੇ ਨੇ, ਤਾਂ ਕਰਕੇ ਹੁਣ ਮੈਨੂੰ ਇਕੱਲੇ ਨੂੰ ਸਾਰਾ ਕੁਝ ਕਰਨਾ ਪੈਂਦਾ ਹੈਗਾ। ਹੁਣ ਪਾਣੀ ਦੀ ਵਾਰੀ ਅੱਜ ਰਾਤ ਨੂੰ ਜਾਊਂਗਾ ਪਾਣੀ ਦੀ ਲਾਉਣ ਵਾਸਤੇ।
ਹੋਰ ਪੁੱਤ ਅੱਜ ਕੱਲ੍ਹ ਤਾਂ ਮਹਿੰਗਾਈ ਵਾਲੀ ਹੈ, ਜੇ ਹੁਣ ਕੋਈ ਕੱਖਾਂ ਕੰਡੇ ਕੱਢਣ ਖਾਤਰ ਦਿਹਾੜੀਆ ਲੈ ਜਾਂਦੇ ਆ, 600-700 ਤੋਂ ਘੱਟ ਉਹ ਨਹੀਂ ਜਾਂਦਾ।
ਹੋਰ
ਜੇ ਹੁਣ ਕੋਈ ਸਪਰੇਅ ਖਾਤਰ ਬੰਦਾ ਪੁੱਛ ਜਾਂਦਾ, 1000 ਤੋਂ ਘੱਟ ਉਹ ਨਹੀਂ ਜਾਂਦਾ। ਫਿਰ ਐਂ ਲੱਗਦਾ ਵੀ ਜਿਹੜਾ 1000 ਉਹਨੂੰ ਦੇਵਾਂਗੇ ਹਨਾ, ਉਹੀ ਆਪਦੇ ਕੰਮ ਆਊਗਾ, ਵੀ ਚੱਲ ਆਪ ਕਰ ਲੈਂਦੇ ਹਾਂ ਹੌਲੀ ਹੌਲੀ।
ਤਾਂ ਹੀ ਤਾਂ ਫਿਰ ਮੈਂ ਔਖਾ ਹੁੰਦਾ ਫਿਰਦਾ ਰਹਿਣਾ ਇਕੱਲਾ। ਪਹਿਲਾਂ ਬੀੜੀ ਬੂੜੀ ਤੇ ਲੈ ਜਾਂਦੇ ਸੀ ਬੰਦਾ, ਹੁਣ ਉਹ ਵੀ ਨਹੀਂ ਮਿਲਦਾ ਕੋਈ।
ਹੁਣ ਤਾਂ ਬੀੜੀਆਂ ਬੂੜੀਆਂ ਦਾ ਕੰਮ ਚੱਕਿਆ ਗਿਆ ਪੁੱਤ, ਹੁਣ ਕਿੱਥੇ ਹੈਗਾ, ਹੁਣ ਤਾਂ ਕੋਈ ਨਹੀਂ ਕਿਸੇ ਨਾਲ ਬੀੜੀ ਕਰਦਾ। ਅਗਲਾ ਬਸ ਆ ਹੁਣ ਢੋਲੀਆਂ ਢੂਲੀਆਂ ਜਿਹੇ ਵਾਲੇ ਚੱਲ ਰਹੇ ਨੇ, ਜਾਂ ਤਾਂ ਇਹਨਾਂ ਨੂੰ ਲੈ ਜਾਂਦਾ ਹੈਗਾ, ਜਾਂ ਬਸ ਅਗਲਾ ਢੋਲੀ ਨਵੀਂ ਲਿਆਉਂਦਾ ਗਾ ਹਨਾ, ਆਹ ਜਿਹੜੀਆਂ ਵੱਡੀਆਂ ਵੱਡੀਆਂ ਜਿਹੀਆਂ ਚੱਲ ਰਹੀਆਂ ਨੇ ਇਹਨਾਂ ਨਾਲ ਕਰ ਲੈਂਦਾ ਹੈਗਾ।
ਅਸਲ ਪਤਾ ਬੀੜੀਆਂ ਤਾਂ ਤਾਂ ਚੱਲਣਗੀਆਂ, ਮੈਂ ਤਾਂ ਹੁਣ ਕੰਮ ਕਰਕੇ ਰਾਜੀ ਨਹੀਂ ਕੋਈ। ਹਰੇਕ ਪਤਾ ਜਿਹਦੇ ਲਈ 4 ਰੁਪਈਏ ਨੇ, ਅਗਲਾ ਸਪਰੇਅ ਦੇ ਕੇ ਪੈਸੇ ਕਰਾ ਲੈਂਦਾ ਹੈ, ਰੇਹ ਸਟਿਆਉਣੀ ਉਹ ਪੈਸੇ ਦੇ ਕੇ ਸਟਿਆ ਲੈਂਦਾ ਹੈਗਾ। ਕੱਲਾ ਪਾਣੀ ਹੈ ਜਿਹੜਾ ਲਾਉਣਾ ਹੁੰਦਾ, ਉਹ ਲਾਇਆ ਹੁੰਦਾ ਚੁੱਪ ਕਰਕੇ, ਫਿਰ ਬੀੜੀ ਤੇ ਕਿੱਥੋਂ ਜਾਊਗਾ?
ਕੋਈ ਨਹੀਂ ਜਾਂਦਾ ਬੀੜੀ ਤੇ ਹੁਣ, ਜਿਹਦੇ ਸਰਦਾ ਗਾ ਉਹ ਤਾਂ ਜਮੀ ਨਹੀਂ ਜਾਂਦਾ, ਉਹ ਤਾਂ ਆਪਦੀ ਦੇਹ ਸੌਖੀ ਰੱਖ ਕੇ ਰਾਜੀ ਆ। ਹੁਣ ਆਪਣੇ ਵਰਗੇ ਨੇ ਜਿਹਦੇ ਹੁਣ ਜ਼ਮੀਨ ਜਾਇਦਾਦ ਤਾਂ ਘੱਟ ਨੇ ਭਾਈ, ਉਹਨਾਂ ਨੂੰ ਤਾਂ ਹੁਣ ਟਾਈਮ ਪਾਸ ਕਰਨਾ ਹੀ ਪਊਗਾ ਨਾ, ਆਪਦਾ ਕੰਮ ਕਰਨਾ ਹੀ ਪਊਗਾ।
ਉਹੀ ਤਾਂ ਗੱਲ ਹੈ, ਹੁਣ ਕਾ ਮੈਨੂੰ ਤਾਂ ਕਰਨਾ ਹੀ ਪਊਗਾ ਨਾ, ਸਰਦਾ ਨਹੀਂ ਕਰੇ ਬਿਨਾਂ।
ਹੋਰ ਹੁਣ
ਹੋਰ ਕੋਈ ਕੰਮ ਵੀ ਨਹੀਂ ਕਰ ਸਕਦਾ ਮੈਂ ਤਾਂ।
ਨਾ ਵੀ ਜਦੋਂ ਹੁਣ ਤੇਰਾ ਕੰਮ ਹੀ ਇਕੱਲਾ ਖੇਤੀ ਤੇ ਨਿਰਭਰ ਹੈਗਾ, ਫਿਰ ਹੁਣ ਖੇਤੀ ਕਰੇ ਬਿਨਾਂ ਸਰਦਾ ਹੀ ਨਹੀਂ।
ਹੋਰ।
ਜੇ ਤਾਂ ਕੋਈ ਹੋਰ ਕੰਮ ਬਿਜ਼ਨਸ ਨਾਲ ਚੱਲਦਾ ਹੋਵੇ ਬੰਦੇ ਦਾ ਹਨਾ, ਫਿਰ ਤਾਂ ਚੱਲ ਐਂ ਹੋ ਜਾਂਦਾ ਗਾ ਵੀ ਖੇਤੀ ਤੇ ਆਪਾਂ ਦਿਹਾੜੀ ਦੜੱਕਾ ਪਾ ਲਓ, ਜਦੋਂ ਹੁਣ ਕੰਮ ਹੀ ਇਹ ਹੈਗਾ। ਪੁੱਤ, ਮੈਂ ਤੈਨੂੰ ਬਥੇਰਾ ਜ਼ੋਰ ਲਾਇਆ ਸੀ ਵੀ ਪੜ੍ਹ ਲੈ ਪੜ੍ਹ ਲੈ, ਇਦੋਂ ਬਾਅਦ ਆ ਜਿਹੜਾ ਟਾਈਮ ਉਹ ਬੜਾ ਖਤਰਨਾਕ ਟਾਈਮ ਆਊਗਾ, ਪੜ੍ਹਾਈ ਤੋਂ ਬਿਨਾਂ ਕੁਛ ਨਹੀਂ ਹੈਗਾ। ਜੇ ਹੁਣ ਖੇਤੀ ਕਰਨੀ ਆ ਉਹ ਵੀ ਪੜ੍ਹਾਈ ਨਾਲ ਚੱਲੂਗੀ, ਪੜ੍ਹਾਈ ਤੋਂ ਬਿਨਾਂ ਤਾਂ ਖੇਤੀ ਵੀ ਨਹੀਂ ਹੁੰਦੀ। ਰੇਹਾਂ ਸਪਰੇਹਾਂ ਆੜ੍ਹਤੀਏ ਵੀ ਖਾ ਜਾਂਦੇ ਨੇਗੇ ਜਦੋਂ ਕੋਈ ਆਪਾਂ ਨੂੰ ਹਿਸਾਬ ਕਿਤਾਬ ਨਹੀਂ ਆਉਂਦਾ। ਮੈਂ ਤੈਨੂੰ ਬਹੁਤ ਜ਼ੋਰ ਲਾਉਂਦੀ ਸੀ, ਹੁਣ ਕੀ ਪਛਤਾਏ ਤੋਂ ਬਣਦਾ ਗਾ, ਹੁਣ ਨਹੀਂ ਕੁਛ ਬਣਦਾ, ਟਾਈਮ ਲੰਘ ਗਿਆ ਹੱਥੋਂ।
ਮੈਂ ਤਾਂ ਹੋਰ ਹੁਣ ਜੇ ਪੜ੍ਹਿਆ ਹੁੰਦਾ, ਹੁਣ ਨੂੰ ਕੁਛ ਨਾ ਕੁਛ ਹੋਰ ਬਣਿਆ ਹੁੰਦਾ, ਚੰਗੇ ਕੰਮ ਤੇ ਲੱਗਿਆ ਹੁੰਦਾ। ਮੈਂ ਤਾਂ ਉਦੋਂ ਦਾ ਜਦੋਂ ਦਾ ਮੈਨੂੰ ਮਾਸਟਰ ਨੇ ਕੁੱਟਿਆ ਸੀਗਾ, ਉਦੋਂ ਦਾ ਮੈਂ ਤਾਂ ਉਦੋਂ ਗੁੱਸਾ ਕਰ ਗਿਆ। ਉਦੋਂ ਟਾਈਮ ਹੀ ਇਹੋ ਜਿਹਾ ਸੀ, ਗੁੱਸਾ ਚੜ੍ਹ ਜਾਂਦਾ ਸੀ। ਹੁਣ ਯਾਦ ਆਉਂਦੀਆਂ ਨੇ ਉਹ ਗੱਲਾਂ ਵੀ ਜੇ ਨਾ ਗੁੱਸਾ ਕੀਤਾ ਹੁੰਦਾ, ਪੜ੍ਹਿਆ ਹੁੰਦਾ, ਚਾਰ ਅੱਖਰ ਅੱਜ ਨੂੰ ਨੌਕਰੀ ਤੇ ਲੱਗਿਆ ਹੁੰਦਾ। ਹੁਣ ਪਤਾ ਹੀ ਨਹੀਂ ਲੱਗਦਾ ਅਸਲ, ਜਦੋਂ ਬੰਦੇ ਦਾ ਟਾਈਮ ਲੰਘ ਜਾਂਦਾ ਉਦੋਂ ਪਤਾ ਲੱਗਦਾ ਹੈਗਾ ਆ ਕੇ ਵੀ ਕੀ ਬਣਦਾ ਹੁਣ।
ਚੱਲ ਛੱਡ ਪੁੱਤ, ਹੁਣ ਤਾਂ ਜਿਹੜਾ ਟਾਈਮ ਬੀਤ ਗਿਆ ਉਹ ਤਾਂ ਹੁਣ ਵੇਲਾ ਹੱਥ ਆਉਂਦਾ ਨਹੀਂ। ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਵੀ ਜਦੋਂ ਤੈਨੂੰ gagan ਕੁਛ ਕਹਿੰਦੀ ਹੁੰਦੀ ਐ, ਤੂੰ ਬਾਹਲਾ ਖਿਜਿਆ ਨਾ ਕਰ gagan ਤੇ।
ਮੈਂ ਤਾਂ ਖਿਜਾ ਨਾ, ਮੈਂ ਹੋਰ ਕੀ ਕਰਾਂ? ਘਰੇ ਨਹੀਂ ਮੈਨੂੰ ਵੜਨ ਦਿੰਦੀਆਂ, ਆਉਣ ਸਾਰ ਸੁਣਾਉਣ ਲੱਗ ਜਾਂਦੀਆਂ ਨੇਗੀਆਂ, ਤੂੰ ਪੈਸੇ ਨਹੀਂ ਕਮਾਉਂਦਾ, ਤੂੰ ਕੁੜੀ ਦੀ ਫੀਸ ਨਹੀਂ ਭਰਦਾ, ਅੰਮ੍ਰਿਤ ਨੌਕਰੀ ਤੇ ਲੱਗਿਆ ਹੈ, ਤੂੰ ਵਿਹਲਾ ਤੁਰਿਆ ਫਿਰਦਾ ਹੈ। ਹੋਰ ਮੈਂ ਦੱਸ ਹੁਣ ਕੀ ਕਰਾਂ? ਉਹ ਕਾਂਵਲੀ ਨੂੰ ਐ ਨਹੀਂ ਪਤਾ ਵੀ ਕਿਸੇ ਦੀ ਕਿਸਮਤ ਖੋਹੀ ਜਾਂ ਵੰਡੀ ਥੋੜੀ ਜਾ ਸਕਦੀ ਹੈਗੀ।
ਮੈਂ ਤਾਂ ਐਂ ਕਹਿੰਦੀ ਹਾਂ ਪੁੱਤ, ਤੂੰ ਐਂ ਕਰ, ਖੇਤੀ ਦੇ ਨਾਲ ਨਾਲ ਤੈਨੂੰ ਪਤਾ ਅੱਜ ਕੱਲ੍ਹ ਖੇਤੀ 'ਚ ਕੁਛ ਨਹੀਂ ਬਚਦਾ, ਕੋਈ ਪ੍ਰਾਈਵੇਟ ਕੰਮ ਤੋਰ ਲੈ, ਕੋਈ ਦੁਕਾਨ ਦਕੂਨ ਤੋਰ ਲੈ ਰੇਹ ਸਪਰੇਅ ਵਾਲੀ, ਜਿਹਦੇ ਨਾਲ ਦੋ ਪੈਸੇ ਬਚ ਰਹਿਣ, ਘਰੇ ਆ ਜਾ ਕਰਨ, ਕਬੀਲਦਾਰੀ ਚੱਲ ਪਏ ਆਪਣੀ ਵਧੀਆ।
ਮੰਮੀ, ਕਿਹੜੀ ਦੁਕਾਨ ਦੀ ਗੱਲ ਕਰਦੀ ਐ? ਦੁਕਾਨ ਕਿਹੜਾ ਉਹੀ ਹੋ ਜਾਂਦੀ ਐ? ਦੁਕਾਨ ਵਾਸਤੇ ਵੀ 3-4 ਲੱਖ ਰੁਪਏ ਚਾਹੀਦਾ ਹੈ। ਸਮਾਨ ਉਹਦੇ 'ਚ ਪਊਗਾ, ਮੀਟਰ ਅਲੱਗ ਲੱਗੂ, ਉਹਦਾ ਬਿੱਲ ਅੱਡ ਆਊਗਾ। ਅੱਜ ਕੱਲ੍ਹ ਕੋਈ ਕਿਰਾਏ ਤੇ ਦੁਕਾਨ ਵੀ ਨਹੀਂ ਦਿੰਦਾ। ਅਗਲਾ ਕਹਿੰਦਾ ਮੀਟਰ ਆਪਦਾ ਅਲੱਗ ਲਵਾ ਬਈ, ਸਾਡੀ ਬਿਜਲੀ ਫੂਕੇਗਾ। ਕਿੱਥੇ ਖਰਚੇ ਪਤਾ ਕਿੰਨੇ ਨੇ ਦੁਕਾਨ ਦੇ ਵੀ, ਕੌਣ ਚੱਕੂਗਾ ਖਰਚੇ ਉਹ ਇੰਨੇ?
ਪੁੱਤ, ਮੈਨੂੰ ਤਾਂ ਸੋਚ ਲੱਗੀ ਰਹਿੰਦੀ ਹੈ ਵੀ ਆਪਣੇ ਘਰ ਦਾ ਗੁਜ਼ਾਰਾ ਕਿਵੇਂ ਚੱਲੂਗਾ।
ਮਾਤਾ, ਜਿਹੜਾ ਮੇਰੀ ਧੀ ਦੀ ਕਿਸਮਤ 'ਚ ਹੈ ਉਹੀ ਹੋਣਾ ਹੈ। ਪਰ ਮੈਂ ਜਿੰਨੀ ਜੋਗਾ ਹੈਗਾ ਮੈਂ ਕਰੀ ਜਾਂਦਾ।
ਪੁੱਤ, ਕੱਲ gagan ਨਾਲ ਮੈਂ ਫੋਨ ਕਰਦੀ ਸੁਣੀ ਸੀ, ਆਪਦੀ ਤਾਈ ਤੋਂ ਪੈਸੇ ਮੰਗਦੀ ਸੀ, ਐ ਚੰਗੀ ਲੱਗਦੀ ਹੈ ਭਲਾ ਪੈਸੇ ਮੰਗਦੀ?
ਉਹ ਮੰਮੀ, ਇਹਦੀ ਤਾਈ ਦੀ ਕੀ ਗੱਲ ਦੱਸਾਂ ਤੁਹਾਨੂੰ, ਇਹਦੀਆਂ ਜੁੱਤੀਆਂ ਇਹਦੇ ਸਿਰ ਵਾਲੀ ਗੱਲ ਹੈ। ਨਾਲੇ ਮਾਤਾ, ਇਹਦੇ ਹਿੱਸੇ ਦੀ ਜ਼ਮੀਨ ਵੀ ਉਹੀ ਵਾਹੁੰਦੇ ਨੇਗੇ, ਠੇਕਾ ਵੀ 70-80 ਹਜ਼ਾਰ ਨੂੰ ਹੋਇਆ ਪਿਆ ਹੈਗਾ ਤੇ ਫੜਾ ਕੇ ਵੀ ਇਹਨੂੰ ਜਾਂਦੇ ਨੇਗੇ। ਮੈਂ ਤਾਂ ਤਾਂ ਨਹੀਂ ਕਹਿੰਦਾ ਵੀ ਪਤਾ ਨਹੀਂ ਕਹਿਣਗੇ ਮੁੰਡੇ ਵਾਲੇ ਝਾਕ ਰੱਖਦੇ ਆ। gagan ਵੀ ਭੋਲੀ ਹੈਗੀ, ਨਾਲੇ ਜਦੋਂ ਉਹਨੂੰ ਪਤਾ ਹੈ ਵੀ ਜ਼ਮੀਨ ਤੇਰੀ ਹੈ, ਫਿਰ ਉਹਨਾਂ ਸਾਹਮਣੇ ਐਂ ਕਰੂਗੀ ਜਿਵੇਂ ਉਹਨਾਂ ਤੋਂ ਡਰਦੀ ਹੁੰਦੀ ਹੈ।
ਵੇ ਪੁੱਤ, ਜੇ ਛੋਟੀ ਹੁੰਦੀ ਨੂੰ ਪਾਲੀ ਤਾਈ ਨੇ ਹੈਗਾ, ਉਹਨੂੰ ਦਬਾ ਕੇ ਰੱਖਿਆ ਹੋਇਆ ਹੈਗਾ।
ਉਹ ਤਾਂ ਹੁਣ ਮਾਤਾ ਦਿਸੀ ਜਾਂਦਾ ਹੈ।
ਚੱਲ ਪੁੱਤ, ਆਪਾਂ ਕਿਹੜਾ ਉਹਨਾਂ ਤੋਂ ਆਸ ਰੱਖਣੀ ਹੈਗੀ। ਜਦੋਂ ਹੁਣ gagan ਉਹਨਾਂ ਤੋਂ ਪੈਸੇ ਮੰਗਦੀ ਹੈ ਨਾ, ਇਹ 'ਚ ਆਪਣੀ ਬੇਇੱਜ਼ਤੀ ਹੈ। ਮੈਂ ਤਾਂ ਤੈਨੂੰ ਐਂ ਕਹਿੰਦੀ ਆ ਵੀ ਤੂੰ ਹੀ ਕੋਈ ਹੀਲਾ ਵਸੀਲਾ ਕਰ ਲੈ ਪੈਸਿਆਂ ਦਾ।
ਚੱਲ ਮੰਮੀ, ਫਿਰ ਮੈਂ ਕਰਦਾ ਕੋਈ ਹੀਲਾ।
ਚੱਲ ਪੁੱਤ, ਕਰ ਫਿਰ ਕੋਈ ਉਹਦਾ ਇੰਤਜ਼ਾਮ ਪੈਸਿਆਂ ਦਾ, ਠੀਕ ਹੈ? ਫਿਰ ਉਹਨੂੰ ਆਪਾਂ ਸਕੂਲ ਪੜ੍ਹਨ ਪਾ ਦਈਏ, ਉਹ ਪੜ੍ਹਨ ਵਗ ਜਾ ਕਰੂ। ਹੁਣ ਗਲੀਆਂ 'ਚ ਤੁਰੀ ਫਿਰਦੀ ਐ, ਸੋਹਣੀ ਨਹੀਂ ਲੱਗਦੀ।
ਹਾਂ ਚੱਲ ਮੈਂ ਕਰਦਾ। ਚੱਲ ਮੈਂ ਹੁਣ ਖੇਤ ਜਾਂਦਾ, ਚਾਹ ਬਣਾ ਦੋ, ਨਾਲੇ ਚਾਹ ਹੀ ਪੀ ਕੇ ਜਾਂਦਾ ਫਿਰ।
ਚੱਲ ਬਣਾ ਦਨੇ ਚੱਲ। ਲੈ ਅੱਜ ਛੋਟਾ ਮੁੰਡਾ ਦੇਖੇ ਨਹੀਂ, ਪਤਾ ਨਹੀਂ ਕਿੱਧਰ ਗਿਆ, ਨਾਲੇ ਅੱਜ ਤਾਂ ਛੁੱਟੀ ਸੀਗੀ। ਕੁੜੇ ਸੁਮਨ, ਸੁਮਨ, ਕਿਹੜਾ ਸੁਣਦੀਆਂ ਨਹੀਂ ਆ। ਆਏ ਹਾਏ।
ਹਾਂਜੀ ਮੰਮੀ, ਕਿਵੇਂ ਬੋਲ ਜੇ ਮਾਰੀ ਜਾਂਦੇ ਹੋਗੇ?
ਬੋਲ ਤਾਂ ਤਾਂ ਮਾਰਿਆ ਸੀ, ਅਮਰਤ ਨਹੀਂ ਦੀਂਦਾ, ਕਿੱਧਰ ਗਿਆਗਾ?
ਮੈਨੂੰ ਤਾਂ ਆਪ ਨਹੀਂ ਪਤਾ ਮੰਮੀ ਕਿੱਧਰ ਗਿਆ ਹੈਗਾ। ਇੱਥੇ ਤਾਂ ਹੈਗੇ ਸੀ ਮੰਮੀ, ਜਾਣਾ ਤਾਂ ਕਿੱਥੇ ਉਹਨਾਂ ਨੇ।
ਮੈਂ ਤਾਂ ਪੁੱਤ ਤੜਕੇ ਦਾ ਦੇਖਿਆ ਨਹੀਂ। ਲੈ ਉਹ ਆ ਗਿਆ, ਪਤਾ ਨਹੀਂ ਕਿੱਧਰੋਂ ਆਇਆਗਾ।
ਕੀ ਗੱਲਾਂ ਕਰੀ ਜਾਂਦੇ ਮੰਮੀ?
ਕੀ ਗੱਲਾਂ ਕਰਨੀਆਂ ਸੀ, ਤੈਨੂੰ ਪੁੱਛੀ ਜਾਂਦੀ ਸੀ ਵੀ ਕਿੱਧਰ ਗਿਆ, ਮੈਂ ਕਿਹਾ ਤੜਕੇ ਦਾ ਦੇਖਿਆ ਨਹੀਂ, ਕਿੱਧਰ ਭੱਗ ਗਿਆ ਸੀ?
ਇੱਥੇ ਹੀ ਸੀਗਾ, ਜਾਣਾ ਕਿੱਥੇ ਆ?
ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਪੁੱਤ, ਗੁਰੀ ਕੇ ਨਾ ਸਹਿਜ ਪਾਠ ਦਾ ਭੋਗ ਹੈਗਾ, ਆਪਣੀ ਨਾ ਤਿੰਨ ਪੀੜ੍ਹੀਆਂ ਤੋਂ ਬਣਦੀ ਆਉਂਦੀ ਹੈ ਉਹਨਾਂ ਨਾਲ, ਉਹਨਾਂ ਦੇ ਭੋਗ ਤੇ ਜਾਇਆ ਆਈਂ।
ਅੱਛਾ ਮੰਮੀ, ਮਸਾਂ ਤਾਂ ਮੈਨੂੰ ਛੁੱਟੀ ਮਿਲੀ ਹੈਗੀ ਯਾਰ, ਮੈਨੂੰ ਆਰਾਮ ਕਰ ਲੈਣ ਦੇ ਨਾ।
ਕੋਈ ਨਾ, ਆਰਾਮ ਕਰਨ ਤੀ ਆ ਫਿਰ, ਉੱਥੇ ਕਿਤੇ ਗੱਡੇ ਲੱਦਣੇ ਨੇ, ਬੈਠਣਾ ਹੀ ਆ ਜਾ ਕੇ ਮੱਥਾ ਟੇਕ ਕੇ।
ਮੰਮੀ, ਮੈਂ ਇੱਥੋਂ ਨਹੀਂ ਜਾਈਦਾ ਹੈਗਾ, ਮੈਂ ਤਾਂ ਆਰਾਮ ਕਰਦਾ ਅੰਦਰ ਜਾ ਕੇ।
ਪੁੱਤ ਮੇਰੀ ਗੱਲ ਸੁਣ, ਜੇ ਹੁਣ ਮੈਂ ਜਾਊਂਗੀ ਭੋਗ ਤੇ, ਅਗਲਾ ਆਖੂ ਵੀ ਨੂੰਹਾਂ ਨੂੰ ਨਹੀਂ ਲੈ ਕੇ ਆਈ। ਤੂੰ ਹੀ ਜਾਇਆ ਭੋਗ ਤੇ, Gogi ਘਰੇ ਤਾਂ ਹੈਗਾ ਸੀ, ਹੁਣ ਖੇਤ ਵਗ ਗਿਆ ਉਹ, ਨਹੀਂ ਉਹ ਵਗ ਜਾਂਦਾ।
ਲੈ ਮੰਮੀ, ਤੂੰ ਹੀ ਵਗ ਜਾ, ਮੈਂ ਇੱਥੋਂ ਨਹੀਂ ਜਾਈਦਾ ਹੈਗਾ। ਸੁਮਨ ਤਿਆਰ ਤਾਂ ਹੈਗੀ, ਨਾਲ ਲੈ ਜਾ।
ਕੀ ਗੱਲਾਂ ਕਰੀ ਜਾਂਦੇ ਹੋ ਮੰਮੀ?
ਕੀ ਗੱਲਾਂ ਕਰਨੀਆਂ ਸੀ gagan, ਉਹ ਗੁਰੀ ਕਹਿੰਦਾ ਸਹਿਜ ਪਾਠ ਦਾ ਭੋਗ ਆ, ਆਪਣੇ ਸਕੇ ਨੇਗੇ ਪੁੱਤ ਉਹ। ਮੈਂ ਇਹਨੂੰ ਆਖਿਆ ਸੀ ਵੀ ਤੂੰ ਭੋਗ ਤੇ ਜਾਇਆ, ਇਹ ਕਹਿੰਦਾ ਮੈਥੋਂ ਤਾਂ ਜਾਇਆ ਨਹੀਂ ਜਾਂਦਾ। ਚੱਲ ਸੁਮਨ ਤਾਂ ਤਿਆਰ ਹੈ, ਤੂੰ ਵੀ ਤਿਆਰ ਆ, ਆਪਾਂ ਹੀ ਵਗ ਚੱਲਦੇ ਆ ਫਿਰ। ਹੁਣ ਜਾਣਾ ਤਾਂ ਪਊਗਾ, ਸਰਦਾ ਨਹੀਂ ਹੁੰਦਾ ਸਰੀਕੇ 'ਚ ਜਾਏ ਬਿਨਾਂ।
ਮੰਮੀ, ਮੈਥੋਂ ਤਾਂ ਜਾਇਆ ਨਹੀਂ ਜਾਂਦਾ, ਤੁਸੀਂ ਦੀਦੀ ਨੂੰ ਨਾਲ ਲੈ ਜਾਓ ਆਪਦੇ।
ਨਹੀਂ ਪੁੱਤ, ਅਗਲਾ ਐ ਆਖੂਗਾ ਵੀ ਇੱਕ ਨੂੰ ਤਾਂ ਲੈ ਆਈ, ਦੂਜੀ ਨੂੰ ਲੈ ਕੇ ਨਹੀਂ ਆਈ, ਤੂੰ ਵੀ ਨਾਲ ਚੱਲੀ ਸਾਡੇ।
ਮੈਥੋਂ ਤਾਂ ਮੰਮੀ ਜਾਇਆ ਨਹੀਂ ਜਾਂਦਾ ਹੈਗਾ। ਆ ਦੀਦੀ ਨਾਲ ਜਾਊਂਗੀ ਹੁਣ ਮੈਂ, ਬੇਇੱਜ਼ਤੀ ਕਰਾਉਣੀ ਆ ਬਾਹਰੇ ਜਾ ਕੇ। ਜੇ ਜੇ ਘਰੇ ਕੱਪੜੇ ਪਾ ਕੇ ਫਿਰ ਜਾਂਦੀ, ਉਹ ਜਿਹੇ ਬਾਹਰੇ ਪਾ ਕੇ ਜਾਊਗੀ। ਮੈਂ ਤਾਂ ਮੰਮੀ ਤੇ ਹੈਰਾਨ ਆ ਗਈ ਵੀ ਇੱਕ ਨੂੰ ਲੈ, ਸਾਨੂੰ ਦੋਨਾਂ ਨੂੰ ਲੈ ਕੇ ਜਾਣਾ ਕਿਹੜਾ ਜ਼ਰੂਰੀ ਹੈਗਾ।
gagan ਪੁੱਤ, ਇਹਨੇ ਤਾਂ ਜਵਾਬ ਦੇਤਾ, ਆਪਾਂ ਹੀ ਵਗ ਚੱਲਦੇ ਨਾ, ਤੂੰ ਤਿਆਰ ਆਂਗੀ, ਦੋਨੀ ਵਗ ਜਾਈ ਨਾ, ਤੂੰ ਪਹਿਲਾਂ ਦੀ ਆਈ ਹੋਈ ਹੈਗੀ। ਅਗਲਾ ਆਖੂ ਲੈ ਇੱਕ ਵੀ ਨਹੀਂ ਆਈ ਨਾਲ, ਇੱਕ ਤਾਂ ਆ ਜਾਂਦੀ।
ਚਲੋ ਠੀਕ ਆ ਮੰਮੀ, ਵਗ ਚੱਲਦੀ ਆ। ਸੁਮਨ, ਤੂੰ ਮੇਰੀ ਕੁੜੀ ਸਾਂਭ ਲੇਗੀ?
ਦੇਖੋ ਦੀਦੀ, ਗੁੱਸਾ ਤਾਂ ਕਰਿਓ ਨਾ, ਤੁਹਾਡੀ ਕੁੜੀ ਚੌੜ ਬਹੁਤ ਜ਼ਿਆਦਾ ਕਰਦੀ ਹੈਗੀ, ਮੈਂ ਕਿੱਥੇ ਸਾਂਭ ਲੂੰਗੀ? ਨਾਲੇ ਸਾਰਾ ਮੇਰਾ ਮੇਕਅਪ ਦਾ ਸਮਾਨ ਖਰਾਬ ਕਰ ਦਿੰਦੀ ਹੈਗੀ। ਜੇ ਮੈਂ ਉਹਨੂੰ ਘੂਰੂੰਗੀ ਫਿਰ ਤੁਸੀਂ ਗੁੱਸਾ ਕਰਨਾ ਵੀ ਮੇਰੀ ਕੁੜੀ ਨੂੰ ਘੂਰਤਾ।
ਭਾਬੀ, ਤੂੰ ਨਾਲ ਹੀ ਲੈ ਜਾ, ਸੁਮਨ ਕਿੱਥੇ ਸਾਂਭੂਗੀ? ਸੱਥ ਤਾਂ ਆਪਦੇ ਜਵਾਕ ਨਹੀਂ ਸਾਂਭਦੇ ਹੈਗੇ, ਨਾਲੇ ਉਹ ਦੋਨੋਂ ਲੜ ਪੈਂਦੇ ਨੇ।
ਚਲ ਕੋਈ ਨਾ, ਫਿਰ ਮੈਂ ਨਾਲ ਹੀ ਲੈ ਜੂੰਗੀ। ਚਲ ਆ ਜਾਓ ਮੰਮੀ, ਮੈਂ ਮਾੜਾ ਜਿਹਾ ਸਿਰ ਵਾਲਾਂ ਅੰਦਰ।
ਚੱਲ ਪੁੱਤ, ਮੇਰੇ ਤਾਂ ਕੱਪੜੇ ਜੇ ਪਾਈ ਹੋਏ ਨੇ, ਤਿਆਰ ਹੀ ਆ।
ਦੇਖੋ ਕਿਤੇ ਤੁਹਾਡੀ ਭਾਬੀ ਨੂੰ ਨਜ਼ਰ ਲੱਗ ਜੇ, ਉਹਨੇ ਸ਼ੀਸ਼ੇ ਮੂਹਰੇ ਖੜ ਕੇ ਮੇਕਅਪ ਵੀ ਕਰਨਾ ਹੈਗਾ।
ਉਹ ਚੱਲ ਕੋਈ ਨਾ, ਤੂੰ ਕਰ ਜਾ ਕੇ ਆਰਾਮ ਕਰ ਲੈ, ਕੋਈ ਗੱਲ ਨਹੀਂ, ਮੈਂ ਆਉਣਾ ਗਾ।
ਠੀਕ ਹੈ।
ਆਇਆ ਪੁੱਤ, ਚੱਲੀਏ ਫਿਰ। ਨਾ ਤੂੰ ਤਿਆਰ ਹੋ ਰਹੀ ਐ, ਨਾ ਸਿਰ ਸੁਰ ਬਾਹਰ ਰੱਖਿਆ, ਨਾਲੇ ਆ ਟੋਕਰਾ ਜਿਹਾ ਚੱਕੀ ਬੈਠੀ ਐ, ਕੀ ਗੱਲ ਐ?
ਮੰਮੀ, ਮੇਰੀ ਤਾਂ ਨਾ ਜੁੱਤੀ ਟੁੱਟ ਗਈ, ਤੁਸੀਂ ਜਾ ਆਓ।
ਨਹੀਂ ਪੁੱਤ, ਤੂੰ ਬਾਗ ਚੱਲ ਮੇਰੇ ਨਾਲ, ਅਗਲਾ ਆਖੂ ਲੈ ਦੋ ਨੂੰਹਾਂ ਸੀ, ਇੱਕ ਨੂੰ ਤਾਂ ਲੈ ਆਉਂਦੀ ਨਾਲ।
ਫਿਰ ਮੰਮੀ, ਮੇਰੀ ਤਾਂ ਜੁੱਤੀ ਟੁੱਟ ਗਈ, ਹੋਰ ਮੇਰੇ ਕੋਲੇ ਹੈ ਨਹੀਂ, ਇੱਕੋ ਹੀ ਸੀਗੀ, ਫਿਰ ਉੱਥੇ ਹੁਣ ਜਲੂਸ ਨਿਕਲੂਗਾ। ਚਲ ਤੁਸੀਂ ਵੀ ਜਾ ਆਓ।
ਚੱਲ ਤੇਰੀ ਮਰਜ਼ੀ ਹੈ ਪੁੱਤ, ਫਿਰ ਮੈਂ ਤਾਂ ਜਾਣਾ ਹੀ ਪਊਗਾ ਨਾ।
ਲੈ ਮੰਮੀ ਤਾਂ ਵਗ ਗਈ, ਇਹਦੀ ਅਲਮਾਰੀ 'ਚ ਦੇਖਾਂ ਪਹਿਲਾਂ ਕੀ ਕੁਛ ਹੈਗਾ, ਕੀ ਉਹ ਸਾਂਝੇ ਘਰ ਦੀ ਕੋਈ ਚੀਜ਼ ਰੱਖੀ ਬੈਠੀ ਹੋਵੇ, ਕਿ ਉਹ ਕੋਈ ਕਾਗਜ਼ ਪੱਤਰ ਹੀ ਹੱਥ ਲੱਗ ਜੇ ਮੇਰੇ, ਆਪਦੇ ਹੱਥ ਥੱਲੇ ਕਰ ਲੂੰਗੀ ਮੈਂ। ਲੈ ਦੇਖਾਂ ਤਾਂ ਸਹੀ ਕੀ ਆ ਅਲਮਾਰੀ 'ਚ, ਕੁਛ ਤਾਂ ਮਿਲੂਗਾ ਹੀ। ਆਹ ਸ਼ਾਂਪ ਮੈਨੂੰ ਤਾਂ ਇਹ ਸਿਉਣੇ ਦੀ ਲੱਗਦੀ ਹੈ। ਚੱਲ ਹੁਣ ਤੇਰੇ ਹੱਥ ਹੀ ਲੱਗ ਗਈ, ਤੇਰੀ ਹੀ ਹੋ ਗਈ। ਚੱਲ ਕੋਈ ਦੇਖ ਵੀ ਨਾ ਲਵੇ gagan ਵਰਗੀ।
ਉਹ ਕਿੱਥੇ ਗਈ ਸੀ ਯਾਰ? ਮੈਨੂੰ ਤਾਂ ਐਂ ਤੂੰ ਚਾਹ ਦੀ ਘੁੱਟ ਲੈ ਕੇ ਆਏਂਗੀ।
ਮੈਂ ਤਾਂ ਇੱਥੇ ਹੀ ਸੀ ਜੀ, ਮੈਂ ਕਿੱਥੇ ਜਾਣਾ ਹੈਗਾ। ਤੁਸੀਂ ਚਾਹ ਪੀਣੀ ਹੈ?
ਹੋਰ ਚਾਹ ਪੀਣੀ ਆ।
ਕੋਈ ਨਾ, ਮੈਂ ਮਾਰਦੀ gagan ਨੂੰ ਆਰਡਰ, ਉਹ ਤਾਂ 1 ਮਿੰਟ 'ਚ ਚਾਹ ਬਣਾ ਦੂਗੀ, ਨਾਲੇ ਬੈਠਿਆਂ ਨੂੰ ਚਾਹ ਮਿਲੂਗੀ ਇੱਥੇ।
ਚੱਲ ਕਹਿ ਦੇ ਯਾਰ ਫਿਰ।
ਮੈਂ ਉਹਨੂੰ ਕਹਿ ਦਿੰਦੀ ਹਾਂ, ਕੋਈ ਨਾ।
ਮੈਂ ਤਾਂ ਬਹੁਤ ਟਾਈਮ ਦਾ ਉਡੀਕੀ ਜਾਂਦਾ ਚਾਹ ਨੂੰ।
ਦੀਦੀ ਤੁਸੀਂ ਗਏ ਨਹੀਂ ਹੈਗੇ?
ਨਾ, ਮੈਂ ਗਈ ਨਹੀਂ, ਮੇਰੀ ਜੁੱਤੀ ਟੁੱਟੀ ਪਈ ਸੀਗੀ।
ਨਾ ਜੀ, ਜੁੱਤੀ ਨੂੰ ਕੀ ਸੀ, ਜੇ ਜੁੱਤੀ ਟੁੱਟੀ ਹੋਈ ਸੀ ਚੱਪਲ ਪਾ ਕੇ ਵਗ ਜਾਂਦੇ, ਤੁਹਾਨੂੰ ਕਿਹਨੇ ਕਹਿਣਾ ਸੀ ਵੀ ਤੁਸੀਂ ਚੱਪਲ ਪਾ ਕੇ ਆ ਗਏ।
ਚੱਲ ਇਹ ਤਾਂ ਗੱਲ ਛੱਡ, ਤੂੰ ਦੱਸ ਕਿਵੇਂ ਆਈ ਸੀ?
ਮੈਂ ਦੀਦੀ ਤੁਹਾਨੂੰ ਐਂ ਕਹਿੰਦੀ ਸੀ ਵੀ ਤੁਸੀਂ ਚਾਹ ਬਹੁਤ ਸਵਾਦ ਬਣਾਉਂਦੇ ਹੋਗੇ, ਵੀ ਅਮਰਤ ਕਹਿੰਦਾ ਵੀ ਮੈਂ ਤਾਂ ਭਾਬੀ ਦੇ ਹੱਥ ਦੀ ਚਾਹ ਪੀਣੀ ਹੈਗੀ, ਤੁਸੀਂ 2 ਕੱਪ ਬਣਾ ਦੋਗੇ?
ਬਣਾ ਤਾਂ ਮੈਂ ਦਿੰਦੀ, ਕੋਈ ਵੱਡੀ ਗੱਲ ਨਹੀਂ ਸੀ, ਪਰ ਮੈਨੂੰ ਮੰਮੀ ਕਹਿ ਕੇ ਗਈ ਵੀ ਮੇਰੇ ਆਉਂਦੀ ਨੂੰ ਪਸ਼ੂਆਂ ਦਾ ਸਾਰਾ ਕਰ ਲਈ, ਮੈਂ ਪਸ਼ੂਆਂ ਵੱਲ ਜਾਂਦੀ ਸੀ।
ਪਸ਼ੂ ਨੂੰ ਕੀ ਹੁੰਦਾ ਦੀਦੀ, 2 ਮਿੰਟ ਬਾਅਦ ਚ ਕਰ ਲਿਓ। ਨਾਲੇ ਮੰਮੀ ਤਾਂ ਊਈਂ ਨਹੀਂ ਸਾਰਾ ਦਿਨ ਟਿਕਣ ਦਿੰਦੀ ਹੈਗੀ। ਨਾਲੇ ਮੈਂ ਤਾਂ ਅਮਰਤ ਨੂੰ ਕਿਹਾ ਸੀ ਵੀ ਮੈਂ ਬਣਾ ਦਿੰਦੀ ਹੈਗੀ, ਉਹ ਕਹਿੰਦਾ ਨਹੀਂ, ਕਹਿੰਦਾ ਮੈਂ ਤਾਂ ਭਾਬੀ ਦੇ ਹੱਥ ਦੀ ਪੀਣੀ ਹੈ, ਵੀ ਭਾਬੀ ਸਵਾਦ ਬਣਾਉਂਦੀ ਹੈਗੀ।
ਚੱਲ ਕੋਈ ਨਾ, ਚੱਲ ਬਣਾ ਦਿੰਨੀ ਆ।
ਉਹ ਗਰਮੀ ਵਾਹੀ ਹੈਗੀ। ਲੈ ਪਸ਼ੂ ਵੀ ਧੁੱਪੀ ਖੜੇ ਨੇਗੇ, ਅੰਦਰ ਹੀ ਨਹੀਂ ਕੀਤੇ। ਨਾ ਮੈਂ ਕਹਿ ਕੇ ਗਈ ਸੀ, ਕੁੜੇ gagan, gagan.
ਹਾਂ ਮੰਮੀ।
ਤੇ ਮੈਂ ਤੈਨੂੰ ਕਹਿ ਕੇ ਗਈ ਸੀ ਵੀ ਪਸ਼ੂ ਅੰਦਰ ਕਰਦੀ, ਉਹ ਧੁੱਪੀ ਖੜੇ ਨੇਗੇ, ਪਸ਼ੂ ਨਹੀਂ ਅੰਦਰ ਕੀਤੇ।
ਉਹ ਸੁਮਨ ਮੈਨੂੰ ਕਹਿੰਦੀ ਅੰਮ੍ਰਿਤ ਨੂੰ ਚਾਹ ਬਣਾ ਕੇ ਦੇ, ਮੈਂ ਚਾਹ ਕਰਨ ਲੱਗੀ। ਕੋਈ ਨਾ, ਤੁਸੀਂ ਚੱਲੋ ਅੰਦਰ, ਮੈਂ ਹੁਣੀ ਕਰ ਦਿੰਨੀ ਆ।
ਨਾ ਗਰਮੀ ਵਾਲੀ ਸੀ, ਨਹਾ ਕੇ ਕੱਪੜੇ ਬਦਲਦੇ ਆ, ਸਮੈਲ ਜਿਹੀ ਆਈ ਜਾਂਦੀ ਆ ਮੁੜ ਕੇ। ਹਾਂ, ਆਹ ਕਿਵੇਂ ਕੱਪੜਿਆਂ ਦੀ ਫਰੋਲਾ ਤਰਾਲੀ ਜੀ ਕੀਤੀ ਪਈ ਹੈਗੀ। ਆਹ ਤਾਂ ਇੱਧਰ ਪਏ ਸੀ, ਇਹ ਉਰੇ ਕੀਤੇ ਪਏ ਨੇ। ਨਾ ਇਹ ਤਾਂ ਹਾਂ ਵੀ ਚੱਕ ਧਰ ਜੀ ਕੀਤੀ ਪਈ ਹੈ। ਮੈਂ ਸ਼ਾਂਪ ਧਰੀ ਸੀ ਇੱਥੇ ਲੈ ਨਾ, ਉਰੇ ਤਾਂ ਹੈ ਨਹੀਂ ਸ਼ਾਂਪ, ਕਿਤੇ ਭੁੱਲ ਤਾਂ ਨਹੀਂ ਗਈ ਇੱਥੇ ਤਾਂ। ਨਾ ਇੱਥੇ ਧਰੀ ਹੈ, ਪੱਕਾ ਯਾਦ ਆ ਮੇਰਾ। ਇਹ ਕਿਹਦੀ ਕਰਾਮਾਤ ਹੋਈ, ਕਿਹਦਾ ਕਾਰਾ ਹੋਇਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਲੱਗੀ ਸਾਡੀ ਇਹ ਵੀਡੀਓ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਇਹਦਾ ਇੱਕ ਅਗਲਾ ਪਾਰਟ ਹੈ ਜਿਹੜਾ, ਉਹ ਅਗਲੇ ਸੋਮਵਾਰ ਆਊਗਾ, ਉਹਨੂੰ ਵੀ ਵੱਧ ਤੋਂ ਵੱਧ ਪਿਆਰ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਤੇ ਹੁਣ ਉਹਨਾਂ ਦੀ ਵਾਰੀ ਹੈ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਆ। ਕੁਲਜੀਤ ਜਲੰਧਰ, ਸ਼ਿੰਦਰਪਾਲ ਅਬੋਹਰ, ਬਲਜਿੰਦਰ ਘੁਰਕਣੀ, ਸਹੋਤਾ ਪਰਿਵਾਰ, ਨਰਿੰਦਰ ਕੌਰ, ਸੁਰਜੀਤ ਚੱਠਾ, ਸੁਰਜੀਤ ਰਤੀਆ, ਮਨਵੀਰ ਲਖਵੀਰ, ਜੋਤ ਬੱਪੀਆਣਾ, ਕਨਵਲਜੀਤ, ਮਨਿੰਦਰ ਬੱਪੀਆਣਾ, ਜਸ਼ਨ ਸਰਾਂ। ਇਹ ਉਹਨਾਂ ਦੇ ਨਾਂ ਸੀਗੇ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਆ। ਤੁਸੀਂ ਵੀ ਕਮੈਂਟ ਕਰਿਆ ਕਰੋ। ਇਸੇ ਤਰ੍ਹਾਂ ਹੀ ਅਗਲੀ ਵੀਡੀਓ 'ਚ ਤੁਹਾਡੇ ਨਾਂ ਵੀ ਬੋਲੇ ਜਾਣਗੇ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।